ਭਾਜੀ ਇਹ ਦੱਸੋ, ਅੱਗੇ ਜਿਹੜੀਆਂ ਤੁਹਾਡੀਆਂ ਫਿਲਮਾਂ ਦੇਖਦੇ ਆ ਉਹਦੇ ਵਿੱਚ ਤੁਸੀਂ ਬੜੇ ਹੱਥ 'ਚ ਜੋੜਦੇ ਹੋ ਹੀਰੋਇਨ ਨੂੰ ਲਿਜਾਣ ਲਈ, ਵਿਆਹ ਕਰਾਉਣ ਲਈ, ਇਹਦੇ ਵਿੱਚ ਤੁਸੀਂ ਭਜਾ ਕੇ ਲੈ ਗਏ।
ਹਾਂਜੀ ਜੀ। ਕਹਿੰਦੇ ਆ ਨਾ ਕਦੀ ਕਿ ਮੇਰੀ ਸ਼ਰਾਫਤ ਦਾ ਨਜਾਇਜ਼ ਫਾਇਦਾ ਨਾ ਚੱਕ।
ਕੁੜੀ ਹੁੰਦੀ ਹੈ ਜਦੋਂ ਇੱਕ ਨਾਲ ਪਿਆਰ ਪਾਲੇ ਫਿਰ ਦੂਜੇ ਲਈ ਮੂੰਹ ਨਹੀਂ ਕਰਦੀ, ਤੇ ਇਹ ਕੀ ਚੱਕਰ ਪੈ ਗਿਆ ਵੀ ਤੁ- ਤੁਹਾਡਾ ਦਿਲ ਵੀ ਯੁਵਰਾਜ ਜੀ ਵਾਲੇ ਪਾਸੇ ਜ਼ਿਆਦਾ ਹੀ ਹੋ ਗਿਆ?
ਮੈਂ ਦੇਖਿਆ ਉਹ ਮਾਂ ਠੰਡ 'ਚ ਬੱਚੇ ਨੂੰ ਲੈ ਕੇ ਤੇ ਮੰਗ ਰਹੀ ਆ। ਮੈਂ ਫਿਰ ਰੱਬ ਆਪਣੇ ਆਪ ਨਾਲ ਵੀ ਉਹ ਰੱਬ ਨਾਲ ਸਵਾਲ ਕਰਦਾ ਕਿ ਤੂੰ ਸੱਚੀ ਹੈਗਾ ਆ? ਮੂੰਹ ਚੱਕ ਕੇ ਕਹਿ ਤਾ ਬਲੈਕ ਕਾਫੀ ਪਿਲਾ ਦੋ, ਮੂੰਹ ਚੱਕ ਕੇ ਸਟਾਰਬਕਸ ਚਲੇ ਗਏ।
ਹੂੰ।
ਮਤਲਬ
ਫੇਲੀਅਰ ਤਾਂ ਸਾਡੀ ਜ਼ਿੰਦਗੀ 'ਚ ਨਾਲ ਹੀ ਜੁੜਿਆ ਹੋਇਆ। ਜਿਹਨੇ ਮਾਰਨੇ ਨੇ ਪੈਸੇ, ਜਿਹੜਾ ਤੁਹਾਨੂੰ ਮਾਰਨਾ ਹੱਕ, ਜਿਹਨੇ ਜ਼ਿੰਦਗੀ 'ਚ ਲਿਖਿਆ ਹੀ ਹੋਣਾ ਇਸ ਤਰ੍ਹਾਂ ਵੀ ਕੁੱਤੇ ਬਿੱਲੀ ਵਾਲੀ ਜ਼ਿੰਦਗੀ ਜੀਣੀ ਹੈ, ਉਹ ਤੇ ਇਸ ਤਰ੍ਹਾਂ ਜੀਊ। ਜਿਹੜੇ ਸ਼ੇਰ ਵਾਲੀ ਜ਼ਿੰਦਗੀ ਜੀਣੀ ਆ, ਉਹ ਇੱਦਾਂ।
ਤੁਹਾਨੂੰ ਕਦੇ ਕਿਸੇ ਯਾਰ ਦੋਸਤ ਨੇ ਕਿਹਾ ਵੀ ਯਾਰ ਸਾਡਾ ਕੋਈ ਕੰਮ ਰੁਕਿਆ ਪਿਆ ਵੀ ਬਾਪੂ ਜੀ ਨੇ ਕਹਿ ਦਿਓ ਫਾਦਰ ਸਾਹਿਬ ਨੂੰ?
ਹਾਂ ਹਾਂ, ਨਵੇਂ ਨਵੇਂ ਐਮਪੀ ਬਣੇ ਡੈਡੀ ਜੀ, ਕਹਿੰਦੇ ਓਏ, ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਓਏ ਇੱਕ ਨਾ ਜਿੱਥੇ ਤੇਰੇ ਪਾਪਾ ਦਾ ਏਰੀਆ ਉੱਥੇ ਇੱਕ ਜ਼ਮੀਨ ਆ, ਉਹ ਨਾ ਕਬਜ਼ੇ ਦੀ ਜ਼ਮੀਨ ਆ।
ਹੂੰ ਹੂੰ।
ਉਹ ਮੈਂ ਕਿਹਾ ਫੋਨ ਕੱਟ,
ਜਦੋਂ ਤੁਸੀਂ ਮੁੱਕਾ ਮਾਰਦੇ ਹੋ ਕਹਿੰਦੇ ਵੀ ਹੋਵੋਗੇ ਯਾਰ ਪੀੜ ਤਾਂ ਨਹੀਂ ਲੱਗੀ ਤੇਰੇ?
ਸੌਰੀ ਯਾਰ ਲੱਗੀ ਤਾਂ ਨਹੀਂ ਤੇਰੇ, ਹਨਾ।
ਫਿਲਮ ਸੀਗੀ ਖਾਓ ਪੀਓ ਐਸ਼ ਕਰੋ, ਉਹਦੇ ਵਿੱਚ ਏਦਾਂ ਹੀ ਹੁੰਦਾ ਸੀਗਾ, ਹਾਂਜੀ, ਚੁੰਨੀ ਲਹਿਰਾਂਦੇ ਆਉਂਦੀ ਪੰਜਾਬੀ ਸਿਨੇਮਾ 'ਚ ਨਾ ਕੁੜੀਆਂ ਨੂੰ ਨਾ
ਹੂੰ
ਹੂੰ
ਸਿਰਫ ਇੱਕ ਟਰੋਫੀ ਫਿਗਰ ਰੱਖਦੇ ਕਿ ਹਾਂਜੀ ਖੂਬਸੂਰਤ ਹੈ, ਹੱਸੇਗੀ, ਆਂਦੀ ਜਾਂਦੀ ਰਹੀ।
ਹੂੰ
ਮੇਰਾ ਇੱਕ ਰਿਲੇਸ਼ਨਸ਼ਿਪ ਸੀਗਾ, ਉਹ ਟੁੱਟਿਆ ਤੇ ਉਦੋਂ ਬੰਦਾ ਸੋਚਦਾ ਯਾਰ ਮੇਰੇ ਨਾਲ ਕਿਉਂ ਹੋਇਆ, ਬਟ ਉਹ ਨਾ ਟੁੱਟਦਾ ਮੈਨੂੰ ਸ਼ਾਇਦ ਮਾਨਸੀ ਕਦੀ ਵੀ ਨਾ ਮਿਲਦੀ, ਮੇਰਾ ਇੰਨਾ ਸੋਹਣਾ ਸਿਸਟਮ ਨਾ ਹੀ ਹੁੰਦਾ।
ਹੂੰ ਹੂੰ ਜੀ।
ਪਿਆਰ ਕਰਨਾ ਤੇ ਫਿਰ ਸ਼ਰੇਆਮ ਬੇਇੰਤਹਾ।
ਮੇਰੇ ਲਈ ਪਿਆਰ ਸਕੂਨ ਹੈ ਯਾਰ।
ਓਏ ਪਿਆਰ ਸਿਰਫ ਆਸ਼ਕ ਮਸ਼ੂਕ ਕੋਈ
ਨਹੀਂ, ਇੱਥੇ ਵਧੀਆ ਲੱਗ ਰਿਹਾ।
ਹੂੰ ਹੂੰ
ਨਹੀਂ ਹੁੰਦਾ, ਪਿਆਰ ਮਾਂ ਪਿਓ ਨਾਲ ਵੀ ਤੁਹਾਨੂੰ ਹੋ ਸਕਦਾ, ਤੁਹਾਡੇ ਭਰਾਵਾਂ ਨਾਲ ਪਿਆਰ, ਤੁਹਾਡੇ ਯਾਰਾਂ ਨਾਲ ਪਿਆਰ।
ਬਿਲਕੁਲ।
ਸਿੱਧਾ ਪਹਿਲਾਂ ਤਾਂ ਗਾਲ ਕੱਢਦੇ ਆ ਕਮੈਂਟ, ਤੁਹਾਨੂੰ ਪਤਾ ਤੁਹਾਡੀ ਫੈਮਿਲੀ ਸਾਡੀਆਂ ਵੀ ਫੈਮਿਲੀਜ਼ ਆ ਯਾਰ, ਉਹ ਵੀ
ਹੂੰ ਹੂੰ
ਸਹੀ ਗੱਲ ਹੈ।
ਦੇਖਦੇ ਆ, ਸਾਡੀ ਮਾਂ ਭੈਣ ਨੇ ਵੀ ਦੇਖਣਾ ਉਹ।
ਹੂੰ। ਸਤਿ ਸ਼੍ਰੀ ਅਕਾਲ, ਫਿਲਮੀ ਤੜਕਾ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ, ਇੱਕ ਨਵਾਂ ਪੋਡਕਾਸਟ ਲੈ ਕੇ ਹਾਜ਼ਰ ਹਾਂ। ਫਿਲਮ ਆ ਰਹੀ ਹੈ ਬਾਰਾਂ ਜਨਵਰੀ ਨੂੰ, ਮੁੰਡਾ ਰੌਕਸਟਾਰ। ਫਿਲਮ ਦੇ ਨਾਮ ਤੋਂ ਹੀ ਲੱਗਦਾ ਹੈ ਕਿ ਫਿਲਮ ਦੇ ਵਿੱਚ ਕਲਾਕਾਰੀ ਦਾ ਜਿਹੜਾ ਤੜਕਾ ਕੁਝ ਲੱਗਣ ਵਾਲਾ। ਸਟਾਰ ਕਾਸਟ ਮੌਜੂਦ ਹੈ, yuvrajhans ਜੀ, ਅਦਿਤੀ ਜੀ ਤੇ ਮੁਹੰਮਦ ਜੀ ਸਾਡੇ ਨਾਲ ਮੌਜੂਦ ਨੇ। ਗੱਲਾਂ ਬਾਤਾਂ ਕਰਦੇ ਹਾਂ ਸ਼ੁਰੂ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ।
ਬਿਲਕੁਲ ਕਿਰਪਾ ਜੀ, ਕਿਰਪਾ।
ਅੱਜ ਕਾਲਾ ਰੰਗ ਤੁਹਾਡੇ ਤੇ ਫੱਬਦਾ ਬਹੁਤ ਆ, ਤੁਹਾਡੇ ਫਾਦਰ ਸਾਹਿਬ ਵੀ ਉਹ ਕਾਲੇ ਰੰਗ ਦੇ ਬੜੇ ਮੁਰੀਦ ਨੇ,
ਹਾਂਜੀ,
ਹੂੰ।
ਤੇ ਇਹਦੀ ਕੋਈ ਖਾਸੀਅਤ ਹੈ ਜੀ?
ਸਾਡੀ ਪੂਰੀ ਫੈਮਿਲੀ ਦਾ ਫੇਵਰੇਟ ਆ ਜੀ, ਯੂਨੀਵਰਸਲ ਰੰਗ ਆ।
ਅੱਛਾ।
ਔਰ ਇਹ ਕਾਲੇ ਰੰਗ ਦਾ ਫਾਇਦਾ ਪਤਾ ਕੀ ਆ?
ਹੂੰ।
ਇੱਕ ਤਾਂ ਜ਼ਿਆਦਾ ਵੈਸੇ ਤਾਂ ਟੱਚਵੁੱਡ ਹੈ ਨਹੀਂਗਾ, ਜੇ ਢਿੱਡ ਢੁੱਡ ਹੋਵੇ ਉਹ ਲੱਗ ਜਾਣਾ, ਬੰਦਾ ਪਤਲਾ ਲੱਗਦਾ, ਔਰ ਪਲੱਸ ਕਾਲਾ ਰੰਗ ਹਰ ਇੱਕ ਤੇ ਜੱਚ ਜਾਂਦਾ, ਜਿੱਦਾਂ ਦਾ ਮਰਜ਼ੀ ਦੇਖਣ ਨੂੰ ਹੋਵੇ ਬੰਦਾ।
ਫ- ਵੈਸੇ ਵੀ ਜਿਹੜੇ ਫਕੀਰੀ ਨਾਲ ਜਾਂ ਕਲਾ ਦੇ ਨਾਲ ਜੁੜੇ ਉਹ ਥੋੜਾ ਜਿਹਾ ਜ਼ਿਆਦਾ, ਤੁਸੀਂ ਤੁਹਾਡੇ ਤੇ ਉਹ ਰੰਗ ਵੀ ਬਹੁਤ ਜ਼ਿਆਦਾ ਹੈ।
ਅੱਛਾ, ਇੰਨਾ ਡੀਪ ਮੈਂ ਕਦੀ ਸੋਚਿਆ ਨਹੀਂ, ਬਟ ਹਾਂ
ਹਾਂ, ਹੈ ਤੇ ਗੱਲ ਡੀਪ।
ਹੂੰ
ਗੱਲ ਤਾਂ ਘੈਂਟ ਆ, ਬਹੁਤ ਖਤਰਨਾਕ ਆ, ਬਟ
ਹੂੰ।
ਹਾਂ।
ਹਾਂ ਫੇਵਰੇਟ ਆ ਬਸ ਮੈਨੂੰ। ਮੈਂ ਹਰ ਸ਼ੋਅ ਤੇ ਵੀ ਕਾਲਾ ਹੀ ਹੁੰਦਾ ਮੇਰੇ, ਬਸ ਉੱਪਰਲੀਆਂ ਜੈਕਟਾਂ ਜਿਹੀਆਂ ਚੇਂਜ ਕਰ ਦਿੰਦਾ, ਆਹ ਪੱਕੇ ਰੱਖੇ ਹੋਏ ਆ।
ਅੱਛਾ, ਕਾਲੇ ਆ ਤਾਂ ਕਿਆ ਹੁਆ ਦਿਲ ਵਾਲੇ, ਉਹ ਗੱਲ ਹੈ, ਦਿਲ ਵਾਲਿਆਂ ਦਾ ਰੰਗ।
ਜੀ
ਭਾਜੀ ਇਹ ਦੱਸੋ, ਅੱਗੇ ਜਿਹੜੀਆਂ ਤੁਹਾਡੀਆਂ ਫਿਲਮਾਂ ਦੇਖਦੇ ਆ ਉਹਦੇ ਵਿੱਚ ਤੁਸੀਂ ਬੜੇ ਹੱਥ 'ਚ ਜੋੜਦੇ ਹੋ ਹੀਰੋਇਨ ਨੂੰ ਲਿਜਾਣ ਲਈ, ਵਿਆਹ ਕਰਾਉਣ ਲਈ, ਇਹਦੇ ਵਿੱਚ ਤੁਸੀਂ ਭਜਾ ਕੇ ਲੈ ਗਏ, ਇਹ ਕਿੱਦਾਂ ਦਾ ਸਿਸਟਮ ਵਧੀਆ ਲੱਗਿਆ ਐਤਕੀ?
ਜੀ ਵੀਰੇ, ਹਾਂਜੀ ਵੀਰੇ ਜੀ। ਉਹ ਫਿਰ ਕਹਿੰਦੇ ਆ ਨਾ ਕਦੀ ਕਿ ਮੇਰੀ ਸ਼ਰਾਫਤ ਦਾ ਨਜਾਇਜ਼ ਫਾਇਦਾ ਨਾ ਚੱਕ, ਤੇ ਇਹ 'ਚ ਫਿਰ ਇਹ 'ਚ ਵੀ ਥੋੜਾ ਸ਼ਰੀਫ ਹੁੰਦਾ ਆ, ਬਟ ਉਹ ਹਾਲਾਤ ਤੋਂ ਇੰਨਾ ਤੰਗ ਹੋ ਜਾਂਦਾ ਜਾਂ ਉਹ ਹਾਲਾਤ ਨੂੰ ਇਹ ਚੀਜ਼ਾਂ ਕਰਨ ਤੇ ਮਜਬੂਰ ਕਰ ਦਿੰਦੇ ਨੇ।
ਹੂੰ
ਉਹ ਉਹ ਸਟੋਰੀ ਆ ਤੇ I hope ਕਿ ਲੋਕਾਂ ਨੂੰ ਪਸੰਦ ਆਏਗਾ, ਇੱਕ ਨਵਾਂ ਮੇਰਾ ਅਵਤਾਰ ਟਰਾਈ ਕੀਤਾ ਜੀ।
ਆ ਕੀ ਬਾਤ ਹੈ। ਤੁਹਾਡੇ ਨਾ ਮੁੰਦਰਾਂ ਬਹੁਤ ਕੰਨਾਂ ਦੇ ਵਿੱਚ ਪਾਈਆਂ ਜੱਚਦੀਆਂ ਨੇ, ਤੇ ਮੈਂ ਗੀਤ ਵੀ ਮੈਂ ਚਾਹੁੰਦਾ ਫਿਰ ਬਾਕੀਆਂ ਦੇ ਨਾਲ ਗੱਲਬਾਤ ਵੀ ਕਰਨੀ ਹੈ, ਤੇ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ।
ਹਾਂ, ਜ਼ਰੂਰ ਜ਼ਰੂਰ। ਇਹ ਮੇਰੇ ਪਾਪਾ ਦਾ ਪਹਿਲਾ ਗਾਣਾ ਸੀ ਇਹ, ਡੈਬਿਊ।
ਹੂੰ
ਸੋ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ ਨਿਸ਼ਾਨੀਆਂ ਫਕੀਰ ਦੀਆਂ, ਪੱਲੇ ਪਾ ਗਈਆਂ ਫਕੀਰੀ ਅੱਖਾਂ ਹੀਰ ਦੀਆਂ, ਸਾਨੂੰ ਦੇ ਗਈਆਂ ਫਕੀਰੀ ਅੱਖਾਂ ਹੀਰ ਦੀਆਂ।
ਵਾਹ, ਕੀ ਬਾਤ ਹੈ।
ਕੀ ਬਾਤ ਹੈ। ਮਾਹੌਲ ਜਿਵੇਂ ਕਹਿ ਦੇਣਾ ਰੁਕ ਜਾਂਦਾ।
ਬਿਲਕੁਲ ਬਿਲਕੁਲ, ਸਮਾਂ ਠਹਿਰ ਜਾਂਦਾ।
ਅ, ਅਦਿਤੀ ਜੀ, ਤੁਸੀਂ ਦੱਸੋ ਫਿਲਮ ਦੇ ਨਾਲ ਤੁਹਾਡਾ ਜੁੜਨਾ ਕਿਵੇਂ ਹੁੰਦਾ ਹੈ? ਤੇ ਅਕਸਰ ਅਸੀਂ ਦੇਖਦੇ ਹਾਂ ਵੀ ਜਿਹੜੀ ਕੁੜੀ ਹੁੰਦੀ ਹੈ ਜਦੋਂ ਇੱਕ ਨਾਲ ਪਿਆਰ ਪਾਲੇ ਫਿਰ ਦੂਜੇ ਲਈ ਮੂੰਹ ਨਹੀਂ ਕਰਦੀ, ਤੇ ਇਹ ਕੀ ਚੱਕਰ ਪੈ ਗਿਆ ਵੀ ਤੁ- ਤੁਹਾਡਾ ਦਿਲ ਵੀ ਯੁਵਰਾਜ ਜੀ ਵਾਲੇ ਪਾਸੇ ਜ਼ਿਆਦਾ ਹੀ ਹੋ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਸਤਿਆਜੀਤ ਪੁਰੀ ਜੀ ਦਾ ਧੰਨਵਾਦ ਕਰਨਾ ਚਾਹੂੰਗੀ, ਜਿਨ੍ਹਾਂ ਨੇ ਮੈਨੂੰ ਇਹ ਬਹੁਤ ਹੀ ਖੂਬਸੂਰਤ ਜਿਹਾ ਰੋਲ ਆਫਰ ਕੀਤਾ।
ਹੂੰ
ਤੇ ਹਾਂਜੀ, ਆਡੀਸ਼ਨਸ ਦਿੱਤੇ ਸੀ, ਸਿਲੈਕਟ ਵੀ ਉੱਦਾਂ ਹੀ ਹੋਏ, ਤੇ ਜਿਹੜੀ ਫਿਲਮ ਦੀ ਜਰਨੀ ਆ ਉਹ ਬਹੁਤ ਸੋਹਣੀ ਰਹੀ।
ਹੂੰ ਹੂੰ
ਤੇ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਹੀਰੋਇਨਸ ਜਦ ਇੱਕ ਵਾਰ ਦਿਲ ਜੋੜ ਲੈਂਦੀਆਂ ਨੇ ਤੇ ਜੁੜ ਹੀ ਜਾਂਦਾ, ਤੇ ਉਹੀ ਆਪਣੀ ਫਿਲਮ 'ਚ ਹੋਇਆ।
ਹੂੰ ਹੂੰ
ਭੱਜਦੇ ਭੱਜਦੇ ਹੀ ਦਿਲ ਜੁੜ ਗਿਆ, ਹਨਾ?
ਅੱਛਾ, ਬੜੀ ਪੁਲਿਸ ਪਵਾਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਐਕਚੁਅਲੀ
ਬੜੀ ਪੁਲਿਸ, ਗੁੰਡੇ, ਬਹੁਤ ਕੁਝ ਹੋਇਆ, ਫੇਰ ਜਾ ਕੇ ਕਿਤੇ ਦਿਲ ਜੁੜਿਆ, ਪਰ ਫਿਰ ਯਾ ਯਾ
ਮਦਦ ਕਰਦਿਆਂ ਕਰਦਿਆਂ ਇਸ਼ਕ ਕਰ ਬੈਠਦੀ ਕੁੜੀ।
ਕੀ ਬਾਤ ਹੈ। ਤੇ ਮੁਹੰਮਦ ਜੀ, ਤੁਸੀਂ ਦੱਸੋ ਫਿਲਮ ਦੇ ਵਿੱਚ ਜਿਹੜਾ ਤੁਹਾਡਾ ਰੋਲ ਹੈ ਉਹ ਬੜਾ ਖਾਸ ਹੈ, ਵੀ ਹੱਕ ਮਾਰ ਲੈਂਦੇ ਹੋ, ਨਿੱਜੀ ਜ਼ਿੰਦਗੀ ਦੇ ਵਿੱਚ ਵੀ ਕਦੇ ਕਿਸੇ ਡਾਕਾ ਮਾਰਿਆ?
ਨਹੀਂ, ਟੱਚਵੁੱਡ, ਇੱਦਾਂ ਦਾ ਕਦੇ ਮੌਕਾ ਵੀ ਨਹੀਂ ਮਿਲਿਆ, ਨਾ ਕਦੇ ਮਿਲੂਗਾ। ਆ ਐਜ਼ ਐਨ ਕੈਰੈਕਟਰ ਸੀਗਾ ਮੇਰੇ ਇੱਕ ਜੋ ਕਿਰਦਾਰ ਸੀਗਾ, ਉਹ ਮੈਨੂੰ ਦੱਸਿਆ ਸੀਗਾ ਵੀ ਇਸ ਤਰ੍ਹਾਂ ਦਾ ਕਿਰਦਾਰ ਹੈ ਕਿ ਰੌਕ ਸਟਾਰ ਹੈ, ਬਟ ਉਹ ਥੋੜ੍ਹਾ ਜਿਹਾ ਮ, ਲੋਕਾਂ ਨੂੰ ਵੀ ਮਿਸਗਾਈਡ ਵੀ ਕਰਦਾ ਹੈ, ਹੈ ਨਾ, ਤੇ ਕੁਝ ਚੀਜ਼ਾਂ ਨੇ ਜਿਹੜੀਆਂ ਉਹ ਵੀ ਆਪਣੇ ਨਾਮ ਤੇ ਲੈਂਦਾ ਹੈ, ਹੈ ਨਾ, ਵੀ because of his star.
ਜੀ।
ਤੇ ਉਹ ਸਟਾਰਡਮ ਜੋ ਦਿਖਾਉਂਦਾ ਬੰਦਾ, ਕਿਉਂਕਿ ਸਟਾਰਡਮ ਇੱਕ ਐਸੀ ਜ਼ਿੰਦਗੀ, ਮੈਨੂੰ ਲੱਗਦਾ ਕਿ ਸਟਾਰਡਮ ਇੱਕ ਐਸੀ ਚੀਜ਼ ਹੈ ਕਿ ਇਨਸਾਨ ਹਮੇਸ਼ਾ ਉੱਪਰ ਜਾਣਾ ਚਾਹੁੰਦਾ ਹੈ।
ਹੂੰ
ਉਹਨੂੰ ਜੇ ਉੱਥੇ ਜਾ ਕੇ ਕਦੇ ਰੀਅਲ 'ਚ ਵੀ ਐਜ਼ ਅ ਸਟਾਰ ਜਿਹੜੇ ਹੁੰਦੇ ਨੇ, ਜੇ ਰੀਅਲ 'ਚ ਵੀ ਕਿਤੇ ਕੰਪੀਟੀਸ਼ਨ ਆ ਜਾਵੇ ਨਾ, ਉਹ ਕੰਪੀਟੀਸ਼ਨ ਨੂੰ ਲੜਨਾ ਨਹੀਂ ਚਾਹੁੰਦਾ, because ਉਹਨੂੰ ਲੱਗਦਾ ਕਿ he is not my competition, I am a star.
ਬਿਲਕੁਲ।
ਤੇ ਉਸ ਚੀਜ਼ ਨੂੰ ਮੈਂ ਉਸ ਤਰੀਕੇ ਨਾਲ ਫਿਲਮਾਇਆ।
ਅੱਛਾ, ਮੁੰਡਾ ਰੌਕਸਟਾਰ ਜਿਵੇਂ ਇੱਕ ਪਹਿਲਾਂ ਰੌਕਸਟਾਰ ਬਾਲੀਵੁੱਡ ਦੇ ਵਿੱਚ ਆਈ ਸੀ, ਉਹਦਾ ਕਿਤੇ ਰੀਮੇਕ ਤਾਂ ਨਹੀਂ ਕਿਤੇ ਲੋਕ ਭੁਲੇਖੇ 'ਚ ਨਾ ਰਹੇ ਜੀ?
ਨਹੀਂ ਨਹੀਂ ਨਹੀਂ, ਉਹ ਬਹੁਤ ਡਿਫਰੈਂਟ ਆ। ਉਹ ਅਲੱਗ ਰੌਕਸਟਾਰ ਸੀਗੀ, he is a love story ਜਿਹੜੀ ਰਣਬੀਰ ਕਪੂਰ ਦੀ ਸੀਗੀ।
ਠੀਕ ਹੈ।
ਤੁਸੀਂ ਗੱਲ ਕਰਦੇ ਇਮਤਿਆਜ਼ ਅਲੀ, ਉਹ ਬਹੁਤ ਡਿਫਰੈਂਟ ਹੈ। ਇਹ 'ਚ ਕੀ ਹੈ, ਰੌਕਸਟਾਰ ਕੀ ਆ ਹੱਕ ਦੀ ਵੀ ਲੜਾਈ ਹੈ।
ਹੱਕਾਂ ਦੀ ਲੜਾਈ।
Then secondly, ਹੁਣ ਮੈਂ ਦੱਸ ਨਹੀਂ ਸਕਦਾ ਸੀ ਵੀ ਇੰਨਾ ਕੁਝ ਦੇ ਤੁਹਾਨੂੰ ਦੱਸ ਹੀ ਦਿੱਤਾ, ਤੁਹਾਨੂੰ ਫਿਰ ਬਚੋ ਆ ਗਈ, ਬਟ ਇਹ ਹਿੰਟ ਦੇ ਦੇਣਾ ਮੈਂ ਕਿ ਹਾਂ ਵੀ ਕਿ ਇੱਕ ਨੋਰਮਲ ਬੰਦਾ ਜੋ ਸਟਾਰ ਬਣਨਾ ਚਾਹੁੰਦਾ, ਜੋ ਉਹਦਾ ਹੱਕ ਹੈ, ਉਹ ਅੱਗੇ ਕਿਵੇਂ ਵਧੂਗਾ ਉਹਦੀ ਲਾਈਫ 'ਚ ਵੀ।
ਠੀਕ ਹੈ
ਜਿਵੇਂ ਵੀ ਤੁਸੀਂ ਟ੍ਰੇਲਰ ਦੇਖਿਆ ਹੋਊਗਾ, ਟ੍ਰੇਲਰ 'ਚ ਇੱਕ ਚੀਜ਼ ਬਹੁਤ ਮੈਟਰ ਕਰਦੀ ਹੈ।
ਜੀ ਜੀ
ਉਹਦੇ ਫਿਲਮ ਦੇ ਵਿੱਚ ਤੁਹਾਨੂੰ ਐਕਸ਼ਨ ਵੀ ਦੇਖਣ ਨੂੰ ਮਿਲੂਗਾ, ਰੋਮਾਂਸ ਵੀ ਦੇਖਣ ਨੂੰ ਮਿਲੂਗਾ, ਬਹੁਤ ਸੋਹਣੇ ਗਾਣੇ ਵੀ ਦੇਖਣ ਨੂੰ ਮਿਲਣਗੇ ਤੇ ਬਹੁਤ ਸੋਹਣੇ ਡਾਇਰੈਕਸ਼ਨ ਵੀ ਦੇਖਣ ਨੂੰ ਮਿਲੂ, ਤੁਹਾਨੂੰ ਫੁੱਲ ਪੈਕੇਜ ਮਿਲੂਗਾ।
ਤੁਹਾਡੇ ਹਿੱਸੇ ਰੋਮਾਂਸ ਆਇਆ ਕਿ ਸਾਰਾ ਯੁਵਰਾਜ ਜੀ ਲੈ ਗਏ?
ਲੈ, ਇਹ ਤਾਂ ਸੱਤ ਅੱਠ ਨੇ।
ਇਹ ਨਹੀਂ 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 ਐਕਚੁਅਲੀ ਕੀ ਹੈ ਕਿ ਸਭ ਦਾ ਆਪਣਾ ਆਪਣਾ ਕਿਰਦਾਰ ਹੈ, ਹੈ ਨਾ?
ਹੂੰ ਹੂੰ
ਕੋਈ ਕਿਸ ਤਰ੍ਹਾਂ ਨਹੀਂ ਲੈ ਕੇ ਜਾਂਦਾ। ਫਿਲਮ ਹੁੰਦੀ ਹੈ, ਹਰ ਬੰਦਾ ਮਿਹਨਤ ਕਰਦਾ ਐਜ਼ ਐਨ ਆਰਟਿਸਟ ਜੀ।
ਹੂੰ
ਅਸੀਂ ਆਰਟਿਸਟ ਆ ਤਿੰਨੋਂ, ਹੈ ਨਾ?
ਬਿਲਕੁਲ।
ਇਹਨਾਂ ਨੇ ਆਪਣੀ ਮਿਹਨਤ ਕਰਨੀ ਹੈ, ਇਹਨਾਂ ਨੇ ਆਪਣੀ, ਮੈਨੇ ਆਪਣੀ।
ਅੱਛਾ,
ਬਾਕੀ ਤਾਂ ਜਨਤਾ ਡਿਸਾਈਡ ਕਰਦੀ ਤੁਸੀਂ ਕੀ ਕਰਕੇ ਨਿਕਲੇ, ਤੁਹਾਨੂੰ ਵੀ ਤੁਹਾਨੂੰ ਕੀ ਵਧੀਆ ਲੱਗੇ।
ਜਦੋਂ ਮੁੰਡਾ ਰੌਕਸਟਾਰ ਦੀ ਕਹਾਣੀ ਆ, ਮਿਹਨਤੀ ਮੁੰਡੇ ਦੀ ਕਹਾਣੀ ਆ, ਜਦੋਂ ਤੁਸੀਂ ਮਤਲਬ ਮਾਇਆ ਨਗਰੀ ਵੱਲ ਜਾਂਦੇ ਹੋ, ਉਧਰ ਕੰਮ ਕਰਦੇ ਹੋ, ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇਦਾਂ ਹੋਇਆ ਕਦੇ ਵੀ ਜਿੱਦੇ ਕੰਮ ਹੋਰ ਦਾ, ਨਾਮ ਹੋਰ ਦਾ?
ਨਹੀਂ, ਇਦਾਂ ਨਹੀਂ ਹੋਇਆ, ਬਟ ਬਹੁਤ ਵਾਰ ਇਦਾਂ ਹੋਇਆ ਕਿ ਆਡੀਸ਼ਨ ਦੇਤਾ, ਸਿਲੈਕਟ ਹੋ ਗਏ ਤੇ ਥੋੜੇ ਦਿਨ ਬਾਅਦ ਸ਼ੂਟਿੰਗ ਹੋਣੀ ਹੈ, then suddenly ਪਤਾ ਚੱਲਦਾ ਰਾਤ ਨੂੰ ਦੋ ਵਜੇ ਫੋਨ ਆਉਂਦਾ, because industry ਦਾ ਕੀ ਹੈ ਨਾ, ਰਾਤ ਨੂੰ ਇੱਕ ਵਜੇ ਫੋਨ ਕਰ, ਦੋ ਵਜੇ ਕਰ, ਤਾਂ ਕੋਈ ਟਾਈਮਿੰਗ ਨਹੀਂ ਹੈਗੀ। ਰਾਤ ਨੂੰ ਦੋ ਵਜੇ ਫੋਨ ਆਉਂਦਾ, ਸਰ ਸੌਰੀ ਸਰ, ਆਹ ਪ੍ਰੋਜੈਕਟ ਲਈ ਕਿਸੇ ਹੋਰ ਨੂੰ ਸਾਈਨ ਕਰ ਲਿਆ। ਮਤਲਬ ਫੇਲੀਅਰ ਤਾਂ ਸਾਡੀ ਜ਼ਿੰਦਗੀ 'ਚ ਨਾਲ ਹੀ ਜੁੜਿਆ ਹੋਇਆ ਹੈ।
ਮੈਂ ਜਿੰਨੀਆਂ ਕਿ ਬਾਲੀਵੁੱਡ ਜਿਹੜੇ ਕਲਾਕਾਰ ਨੇ ਜਾਂ ਉਧਰ ਫਿਲਮਾਂ ਦੇ ਕਲਾਕਾਰ ਨੇ, ਉਹਨੂੰ ਦੇਖਦੇ ਹਾਂ, ਉਹ ਇਸ ਚੀਜ਼ ਨੂੰ ਬੜਾ ਰਹਿੰਦੇ ਆ ਵੀ ਸਾਡੇ ਪੈਸੇ ਪੂਸੇ ਬੜੇ ਨੱਪ ਜਾਂਦੇ ਆ। ਤੁਹਾਡੇ ਨਾਲ ਸੁੱਖ ਨਾਲ ਚੰਗਾ ਰਿਹਾ ਕੰਮ?
ਹੁਣ ਤੱਕ ਤਾਂ <clears throat> ਇੱਕ ਦੋ ਵਾਰ ਹੋਇਆ ਇਸ ਤਰ੍ਹਾਂ ਦਾ, ਬਟ ਵੀ ਠੀਕ ਹੈ, ਕੋਈ ਜ਼ਿਆਦਾ ਫਰਕ ਨਹੀਂ ਪਿਆ ਰੱਬ ਦੀ।
ਅੱਛਾ, ਜ਼ਿਆਦਾ ਰਕਮ ਨਹੀਂ ਸੀ ਜਾਂ ਜ਼ਿਆਦਾ ਫਰਕ ਨਹੀਂ ਪਿਆ?
ਨਹੀਂ, ਰਕਮ ਵੀ ਬਹੁਤ ਜ਼ਿਆਦਾ ਸੀਗੀ, ਪਰ ਕੀ ਹੁੰਦਾ ਕਿ ਯਾਰ ਹੁਣ ਉਹ ਚੀਜ਼ ਪਿੱਛੇ ਲੜ ਨਹੀਂ ਸਕਦੇ ਕਿਸੇ ਨਾਲ।
ਹੂੰ
ਅੱਗੇ ਵਧਣਾ ਹੈ ਨਾ, ਤੇ ਅੱਗੇ ਵਧਣ ਲਈ ਬਹੁਤ ਚੀਜ਼ਾਂ ਛੱਡਣੀ ਪੈਂਦੀਆਂ ਨੇ।
ਕੀ ਬਾਤ ਹੈ।
ਤੇ ਜਿਹਨੇ ਮਾਰਨੇ ਪੈਸੇ, ਜਿਹੜਾ ਤੁਹਾਨੂੰ ਮਾਰਨਾ ਹੱਕ, ਜਿਹੜੇ ਜ਼ਿੰਦਗੀ 'ਚ ਲਿਖਿਆ ਹੀ ਹੋਣਾ ਇਸ ਤਰ੍ਹਾਂ ਵੀ ਕੁੱਤੇ ਬਿੱਲੀ ਵਾਲੀ ਜ਼ਿੰਦਗੀ ਜੀਣੀ ਹੈ, ਉਹ ਤੇ ਇਸ ਤਰ੍ਹਾਂ ਜੀਊਗਾ। ਜਿਹੜੇ ਸ਼ੇਰ ਵਾਲੀ ਜ਼ਿੰਦਗੀ ਜੀਣੀ ਆ, ਉਹ ਇੱਦਾਂ ਹੀ ਜੀਊਗਾ।
ਅੱਛਾ ਭਾਜੀ, ਯੁਵਰਾਜ ਜੀ, ਫਿਲਮਾਂ ਦੇ ਵਿੱਚ ਵੀ ਜਿਹੜੀ ਪੁਲਿਸ ਦਾ ਤੁਹਾਡਾ ਬਹੁਤ ਵਾ, ਨਿੱਜੀ ਜ਼ਿੰਦਗੀ ਦੇ ਵਿੱਚ ਵੀ ਤੁਹਾਡਾ ਪੁਲਿਸ ਨਾਲ ਬਹੁਤ ਵਾ, ਕਿਵੇਂ ਫਰਕ ਰਿਹਾ? ਕਿਉਂਕਿ ਤੁਹਾਡੇ ਤਾਂ ਮੈਨੂੰ ਲੱਗਦੀ ਜਦੋਂ ਸ਼ੂਟ ਕਰ ਰਹੇ ਹੋਗੇ ਉਦੋਂ ਵੀ ਨਾਲ ਗਨਮੈਨ ਹੁੰਦੇ ਹੋਣਗੇ।
ਵਧੀਆ, ਮੇਰੇ ਗਾਣਾ ਬਹੁਤ ਚੰਗੇ ਬੰਦੇ ਆ।
ਹੂੰ
ਆ ਇਹਨਾਂ ਦੇ ਥੋੜੇ ਖਤਰਨਾਕ ਸੀਗੇ ਫਿਲਮ ਵਾਲੇ, ਕਿਉਂਕਿ ਮੈਂ ਹੁਣ ਯਾਰ ਇਹ ਕੀ ਕੀ ਕੁਛ ਨਹੀਂ ਮੈਨੂੰ ਪਤਾ।
ਅੱਛਾ, ਠੀਕ ਹੈ। ਨਹੀਂ, ਮੈਂ ਕਿਹਾ ਵੀ ਜਿਹੜਾ ਨਿੱਜੀ ਜ਼ਿੰਦਗੀ ਦੇ ਵਿੱਚ ਤੁਹਾਡਾ ਫਿਲਮਾਂ ਦੇ ਵਿੱਚ ਜਿਹੜਾ ਕੰਮ ਆ, ਉਹਦੇ ਜਿਹੜੇ ਗਨਮੈਨ ਹੁੰਦੇ ਨੇ ਜਾਂ ਪੁਲਿਸ ਦਿਖਾਈ ਗਈ ਆ, ਇੱਕ ਤੁਹਾਡੀ ਰੀਅਲ ਲਾਈਫ ਦੇ ਵਿੱਚ ਹੁੰਦਾ ਪੁਲਿਸ ਦੇ ਨਾਲ ਵਾਹ ਰਹਿੰਦਾ ਤੁਹਾਡਾ, ਉਹ ਕਿਵੇਂ ਰਿਹਾ ਸਾਰਾ ਕੁਝ?
ਹਾਂ ਹਾਂ ਅੱਛਾ, ਰੀਅਲ ਲਾਈਫ ਚ ਤੇ
ਹੂੰ
ਮੇਰਾ ਤਾਂ ਨਹੀਂ ਵੀਰੇ, ਜਿਵੇਂ I think ਨਹੀਂ
ਯਾਰ ਅਸੀਂ ਨਾ, ਮੈਨੂੰ ਲੱਗਦਾ ਕਿ ਅਸੀਂ ਨਾ police ਵਾਲਿਆਂ ਨੂੰ ਨਾ ਬਦਨਾਮ ਕਰ ਦਿੰਦੇ ਆ ਕਿ ਨਾ ਇਹ ਤਾਂ ਸਿਰਫ ਫੜਦੇ ਹੀ ਆ, ਇਹ ਐਕਚੁਅਲੀ ਸਾਡੀ ਪ੍ਰੋਟੈਕਸ਼ਨ ਲਈ ਹੁੰਦੇ।
ਨਹੀਂ ਪੁਲਿਸ ਵਾਲੇ
ਬਟ ਮੈਂ ਉਹ ਹਾਂ ਮੈਂ ਉੱਥੇ ਆਉਣ ਲੱ- ਹਾਂਜੀ ਹਾਂਜੀ।
ਨਹੀਂ, ਉਹ ਉਹ ਜੋ ਵੀਰ ਦਾ ਤਾਂ ਅਲੱਗ ਹੀ ਚੀਜ਼ ਹੈ। ਜਿਵੇਂ ਹੁਣ ਕਿਰਦਾਰ ਮਿਲਦਾ ਨਾ ਇੱਕ ਕਿਰਦਾਰ, ਉਹ ਜਿਹੜੇ ਪੁਲਿਸ ਵਾਲੇ ਹੁੰਦੇ ਨੇ, ਉਹ ਤਾਂ ਅਸੀਂ ਹੁਣ ਰੀਅਲ 'ਚ ਤਾਂ ਅਲੱਗ ਹੀ ਹੁੰਦੀ ਹੈ ਨਾ ਜ਼ਿੰਦਗੀ। ਰੀਅਲ 'ਚ ਅਸੀਂ ਉਹ ਚੀਜ਼ ਕਰ ਨਹੀਂ ਸਕਦੇ, ਨਾ ਉਸ ਤਰ੍ਹਾਂ ਗੱਲ ਕਰ ਸਕਦੇ ਪੁਲਿਸ ਵਾਲਿਆਂ ਨਾਲ ਨਾ।
ਬਟ ਇੱਕ ਗੱਲ ਆ, ਜੇ ਪੁਲਿਸ ਹੋਵੇ ਨਾ ਨਾ
ਹੂੰ
ਹਾਂ, ਬਿਲਕੁਲ।
ਕੋਈ ਬੰਦਾ ਨਾ ਬਣੇ।
ਹੂੰ
ਪੁਲਿਸ ਲਾਅ ਐਂਡ ਆਰਡਰ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਅ, ਇੱਕ ਡਰ ਹੁੰਦਾ ਆ ਕਿ
ਹੂੰ
ਜ਼ਰੂਰੀ ਹੈ।
ਬੰਦੇ ਨੂੰ ਯਾਰ, ਨਹੀਂ ਤਾਂ ਫਿਰ ਤਾਂ ਸਾਰੇ ਐਵੇਂ ਖੁੱਲੇ ਛੁੱਟ ਕੇ ਤੇ ਫਿਰ ਨਜ਼ਾਰੇ ਲੈਣਗੇ ਐਵੇਂ ਜੋ।
ਸਹੀ ਗੱਲ ਹੈ।
ਅੱਛਾ, ਬਹੁਤ ਸਾਰੇ ਲੋਕਾਂ ਨੂੰ ਇਹ ਲੱਗਦਾ ਹੁੰਦਾ ਵੀ ਜਿਹੜਾ ਆਰਟਿਸਟ ਦਾ ਬੇਟਾ ਹੁੰਦਾ ਨਾ, ਉਹਨੂੰ ਸਟਰਗਲ ਨਹੀਂ ਕਰਨੀ ਪੈਂਦੀ, ਤੇ ਪਰ ਤੁਸੀਂ ਜਿਵੇਂ ਮੈਂ ਤੁਹਾਡੀਆਂ ਗੱਲਾਂ ਬਾਤਾਂ ਸੁਣਦਾ ਰਹਿੰਦਾ ਵੀ ਤੁਸੀਂ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਚੀਜ਼ਾਂ ਹੰਢਾਈਆਂ, ਤਾਂ ਕਿਹੜੀ ਚੀਜ਼ ਆ ਜਿਹੜੀ ਨਾਲ ਲੈ ਕੇ ਤੁਰੇ ਸੀ, ਜਿਹੜੀ ਫਾਦਰ ਸਾਹਿਬ ਦੀ ਜਿਹਨੇ ਪੰਜਾਬੀ ਚ ਕਹਦੀ ਪੱਲੇ ਨਾਲ ਹੀ ਬੰਨੀ ਹੋਈ ਸੀ ਵੀ ਇਹ ਚੀਜ਼ ਦਾ ਖਹਿੜਾ ਨਹੀਂ ਛੱਡਣਾ?
ਹਾਂਜੀ। ਆ ਮੈਨੂੰ ਉਹਨਾਂ ਨੇ ਅ, ਬਸ ਇਹੀ ਕਿਹਾ ਸੀਗਾ ਕਿ ਕਿਉਂਕਿ ਸਾਡੀ ਟੀਚਿੰਗਸ ਹੀ ਸ਼ੁਰੂ ਤੋਂ ਅ, ਇਹ ਹੋਈਆਂ ਕਿ ਫੋਰ ਗ੍ਰਾਂਟਡ ਨਹੀਂ ਕਦੇ ਵੀ ਕਿਸੇ ਚੀਜ਼ ਨੂੰ ਲੈਣਾ, ਬੜੀ ਮੁਸ਼ਕਲ ਨਾਲ ਮਿਲਦੀਆਂ ਇਹ ਚੀਜ਼ਾਂ ਭਾਜੀ।
ਹੂੰ
ਅ, ਕਿਸੇ ਚੀਜ਼ ਦੀ ਵੀ ਉਹ ਚਾਹੇ ਤੁਸੀਂ ਇੱਕ ਛੋਟਾ ਪੈਨ ਵੀ ਲੈਂਦੇ ਹੋ, ਉਹਦੀ ਵੀ ਤੁਹਾਨੂੰ ਵੈਲਿਊ ਹੋਣੀ ਚਾਹੀਦੀ ਆ, ਤੁਹਾਨੂੰ ਕਦਰ ਹੋਣੀ ਚਾਹੀਦੀ ਕਿ ਯਾਰ ਇਹ ਇਹਦੇ ਪਿੱਛੇ ਪੈਸਾ ਗਿਆ ਔਰ ਉਹ ਪੈਸਾ ਕਿੱਦਾਂ ਆਇਆ, ਸਾਡਾ ਕੋਈ ਦੋ ਨੰਬਰ ਦਾ ਕੰਮ ਥੋੜ੍ਹੀ ਆ, ਅਸੀਂ ਤਾਂ ਹੱਕ ਹਲਾਲ ਦੀ ਖਾਣੀ ਆ, ਹਨਾ।
ਹੂੰ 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 ਬਿਲਕੁਲ।
ਤੇ ਉਹ ਚੀਜ਼ ਨੂੰ ਅਸੀਂ ਯੂਟੀਲਾਈਜ਼ ਕਿਵੇਂ ਕਰਨਾ, not only money, life wise ਵੀ ਲੋਕਾਂ ਦੀ ਆਪਣੇ ਤੋਂ ਰੱਬ ਨਾ। ਵੈਸੇ ਤਾਂ ਮੈਂ ਕਦੀ ਨਹੀਂ ਇਹ ਸੋਚਦਾ ਕੋਈ ਘੱਟ ਵੱਧ ਜਾਂ ਕਦੀ ਵੀ ਨੀਡੀ ਬੰਦਾ ਹੋਵੇ ਉਹਨੂੰ ਕਦੀ ਬੁਰਾ ਫੀਲ ਨਾ ਕਰਾਓ ਉਹਨੂੰ।
ਹੂੰ
ਮੇਰਾ ਤਾਂ ਹਮੇਸ਼ਾ ਇੱਦਾਂ ਹੀ ਹੁੰਦਾ, ਕੋਈ ਬੱਚਾ ਵੀ ਹੁੰਦਾ ਜਾਂ ਹੁੰਦਾ, ਮੈਂ ਉਹਨੂੰ ਜਾ ਕੇ ਹੱਗ ਕਰ ਲੈਂਦਾ ਜਾਂ ਨਾਲ ਲੈ ਜਾ ਕੇ ਖਵਾ ਲੈਂਦਾ ਜਾਂ ਨਾਲ, ਕਿਉਂਕਿ ਜਿੰਨੇ ਕੁ ਜੋਗਾ ਮੈਂ ਹੈਗਾ ਮੈਂ ਉਨਾ ਕੋਸ਼ਿਸ਼ ਕਰਦਾ ਰਹਿੰਦਾ।
ਹੂੰ
ਔਰ ਕਦੀ ਕਦੀ ਮੈਂ ਜੇ ਗੱਡੀ 'ਚ ਹੋਵੇ ਨਾ ਜਾਂ ਜਾਂਦਾ ਹੋਵਾਂ, ਅੱਜ ਹੀ ਅੱਜ ਅੱਜ ਦਾ ਹੀ ਇੰਸੀਡੈਂਟ ਦੱਸ ਰਿਹਾ ਮੈਂ।
ਹੂੰ
ਇੱਕ ਮਾਂ ਸੀਗੀ ਉੱਥੇ ਟ੍ਰੈਫਿਕ ਸਿੰਘ, ਇੰਨੀ ਠੰਡ ਆ ਭਾਜੀ, ਸਾ- ਸਾਡੀ ਲਾਈਫ ਕਿੰਨੀ ਈਜ਼ੀ ਆ,
ਬਿਲਕੁਲ।
ਹਮ ਵੀ ਸੋ ਬਲੈਸਡ।
ਅਸੀਂ ਗੱਡੀ 'ਚ ਵੀ ਹੀਟਰ ਲਾ ਲਈਦਾ, ਗਰਮੀ ਹੋਵੇ ਏਸੀ ਚਲਾ ਲਈਦਾ ਯਾਰ। ਤੇ ਮੈਂ ਦੇਖਿਆ ਉਹ ਮਾਂ ਠੰਡ 'ਚ ਬੱਚੇ ਨੂੰ ਲੈ ਕੇ ਤੇ ਮੰਗ ਰਹੀ ਆ। ਮੈਂ ਫਿਰ ਰੱਬ, ਫਿਰ ਮੈਨੂੰ ਮੈਂ ਉੱਥੇ ਮੈਂ ਆਪਣੇ ਆਪ ਨਾਲ ਵੀ ਔਰ ਰੱਬ ਨਾਲ ਸਵਾਲ ਕਰਦਾ ਕਿ ਤੂੰ ਸੱਚੀ ਹੈਗਾ ਆ,
ਹਮ
ਹੂੰ
ਮਤਲਬ ਜੇ ਤੂੰ ਹੈਗਾ ਆ ਤੇ ਫਿਰ ਇੰਨੀ ਤਕਲੀਫ ਕਿਉਂ ਆ ਕੁਛ ਲੋਕਾਂ ਨੂੰ?
ਹੂੰ
ਤੇ ਅਹ, ਸਮਝ ਨਹੀਂ ਆਉਂਦੀ ਕੀ ਕੀ- ਹਾਂ ਹਾਂ ਮਤਲਬ ਹੂੰ ਮਤਲਬ
ਤੁਸੀਂ ਭਾਵੁਕ ਹੋ ਰਹੇ ਹੋ ਮੈਨੂੰ ਲੱਗਦਾ, ਇਮੋਸ਼ਨਲ ਹੋ ਤੁਸੀਂ, ਇਮੋਸ਼ਨਲ ਹੋ ਬਹੁਤ ਛੇਤੀ ਵੀ ਜਾਂਦੇ ਹੋ, ਮੈਂ ਦੇਖਦਾ ਤੁਹਾਨੂੰ ਜਦੋਂ।
ਅਸੀਂ ਸਾਰੇ ਇਦਾਂ ਦੇ ਹੀ ਆ ਜੀ, ਸਾਡੀ ਫੈਮਿਲੀ ਇਦਾਂ ਦੀ ਆ।
ਯਾਰ, ਅਸੀਂ ਆਰਟਿਸਟ ਲੋਕ ਆ ਯਾਰ, ਸਾਡਾ
ਹਾਂ
ਆਰਟਿਸਟ ਜਿਹੜਾ ਹੁੰਦਾ ਨਾ ਉਹ, ਹਾਂ
ਕੰਮ ਹੀ ਇਮੋਸ਼ਨਸ ਦਾ ਹੈ।
ਹਾਂ, ਇਮੋਸ਼ਨਲ।
ਜੇ ਕੋਈ ਆਰਟਿਸਟ ਇਮੋਸ਼ਨ ਨਹੀਂ ਹੈਗੇ ਉਹਦੇ ਵਿੱਚ, ਉਹ
ਹੂੰ
ਹਾਂ ਹਾਂ
ਫਿਰ ਆਰਟਿਸਟ ਨਹੀਂ।
ਹੂੰ
ਫਿਰ ਉਹ ਫਿਰ ਕਦੀ ਕਦੀ ਇਹ ਸੋਚ ਲਈਦਾ ਕਿ ਕੀ ਪਤਾ ਯਾਰ ਰੱਬ ਦੇ ਕੀ ਰੰਗ ਆ,
ਬਿਲਕੁਲ।
ਬਿਲਕੁਲ।
ਉਹਨੂੰ ਪਤਾ ਹਨਾ।
ਹੂੰ
ਤੇ ਉਹ ਵੈਲਿਊਜ਼ ਤੇ ਆ ਰਿਹਾ ਮੈਂ ਕਿ ਯਾਰ ਅਸੀਂ ਬਹੁਤ ਲੱਕੀ ਆ ਭਾਜੀ,
ਹੂੰ
ਯਾ,
ਸਾਨੂੰ ਖਾਣ, ਹੁਣੇ ਆਪਾਂ ਗੱਲ ਕੀਤੀ ਬਲੈਕ ਕਾਫੀ ਪਿਲਾ ਦਿਓ ਯਾਰ,
ਹਾਂ, ਬਿਲਕੁਲ।
ਮੂੰਹ ਚੱਕ ਕੇ ਕਹਿ ਤਾ ਬਲੈਕ ਕਾਫੀ ਪਿਲਾ ਦਿਓ, ਮੂੰਹ ਚੱਕ ਕੇ ਸਟਾਰਬਕਸ ਚਲੇ ਗਏ। ਮਤਲਬ ਸਾਨੂੰ ਅਸੀਂ ਬਹੁਤ ਬਲੈਸਡ ਹਾਂ ਤੇ ਇਸ ਚੀਜ਼ ਦੀ ਹੀ ਨਹੀਂ ਕਦਰ ਕਰਾਂਗੇ ਜੇ ਅਸੀਂ
It's easy. Hmm easy ਯਾ।
ਹੂੰ
ਇਸ ਚੀਜ਼ ਨੂੰ ਅਸੀਂ ਸੋਚ ਲਾਂਗੇ ਮੈਂ ਕੀਤਾ ਵੀ ਮੈਂ ਕੋਈ ਕੁਛ ਨਹੀਂ ਹੁੰਦਾ ਹੁੰਦਾ।
ਹੂੰ ਅੱਜ ਜਿਵੇਂ ਮੇਰੀ ਨਾ ਪੁਲਿਸ ਵਾਲੀ ਗੱਲ ਚੋਂ ਇੱਕ ਗੱਲ ਆ ਵੀ ਤੁਹਾਨੂੰ ਕਦੇ ਕਿਸੇ ਯਾਰ ਦੋਸਤ ਨੇ ਕਿਹਾ ਵੀ ਯਾਰ ਸਾਡਾ ਕੋਈ ਕੰਮ ਰੁਕਿਆ ਪਿਆ ਵੀ ਬਾਪੂ ਜੀ ਨੇ ਕਹਿ ਦਿਓ ਫਾਦਰ ਸਾਹਿਬ ਨੂੰ?
ਹਾਂ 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 ਮੈਂ ਕਹਿ ਦਿੰਦਾ, ਅਹ ਜਦੋਂ ਆਉਂਦਾ ਫੋਨ ਫਿਰ ਮੈਂ ਉਹਨਾਂ ਨੂੰ ਉਹੀ ਸਟੋਰੀ ਸੁਣਾ ਦਿੰਦਾ ਆਪਣੀ, ਜਦੋਂ ਮੈਨੂੰ ਇੱਕ ਵਾਰੀ ਪੁਲਿਸ ਨੇ ਰੋਕਿਆ ਸੀਗਾ ਤੁਹਾਡੀ ਪਿਛਲੀ ਸਟੋਰੀ।
ਅੱਛਾ, ਗੱਡੀ ਵਾਲੀ?
ਹਾਂ, ਤੇ ਫਿਰ ਮੈਂ ਕਹਿੰਦਾ ਹੁੰਦਾ ਵੀਰੇ ਇਹ ਤਾਂ ਭੁੱਲ ਜਾ। ਇੱਕ ਹੁਣ- ਅੱਛਾ ਇੱਕ ਗੱਲ ਦੱਸਦਾ, ਸੌਰੀ ਯਾਰ ਮੈਂ ਉਹਦਾ ਨਾਂ ਨਹੀਂ ਲਊਂਗਾ, ਮੇਰਾ ਯਾਰ ਦੋਸਤ ਆ ਜੇ ਮੈਨੂੰ ਦੇਖ ਰਿਹਾ, ਨਵੇਂ ਨਵੇਂ ਐਮਪੀ ਬਣੇ ਡੈਡੀ ਜੀ, ਕਹਿੰਦੇ ਓਏ, ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਓਏ ਇੱਕ ਨਾ ਜਿੱਥੇ ਤੇਰੇ ਪਾਪਾ ਦਾ ਏਰੀਆ ਉੱਥੇ ਇੱਕ ਜ਼ਮੀਨ ਆ, ਉਹ ਨਾ ਕਬਜ਼ੇ ਦੀ ਜ਼ਮੀਨ ਆ।
ਅੱਛਾ। ਹੂੰ ਹੂੰ ਹੂੰ
ਉਹ ਮੈਂ ਕਿਹਾ ਫੋਨ ਕੱਟ ਭਰਾਵਾ, ਤੂੰ ਮੇਰੇ ਨਾਲ ਤਾਂ ਗੱਲ ਕਰ ਲਈ ਆ, ਉੱਥੇ ਕਿਤੇ ਇਦਾਂ ਗੱਲ ਪਹੁੰਚ ਗਈ, ਉਹਨਾਂ ਨੇ ਤੈਨੂੰ ਮਾਰ ਦੇਣਾ।
ਹੂੰ
ਮੇਰੇ ਡੈਡੀ ਨੇ ਤਾਂ ਕਦੀ ਮਤਲਬ ਇੱਕ ਪੈਨੀ ਤੱਕ ਨਹੀਂ ਭਾਜੀ, ਕਿਉਂਕਿ ਰੱਬ ਨੂੰ ਜਵਾਬ ਦੇਣਾ, ਇਹ ਥੋੜੀ ਹੋ ਸਕਦਾ
ਬਿਲਕੁਲ। ਹੂੰ ਅੱਛਾ, ਫਿਲਮ ਦੇ ਵਿੱਚ ਨਾ ਇੱਕ ਇੱਕ ਸਭ ਤੋਂ ਵੱਡਾ ਜਿਹੜਾ ਸਵਾਲ ਆ, ਸ਼ਾਇਦ ਆਡੀਅੰਸ ਦਾ ਵੀ ਹੋਊਗਾ, ਵੀ ਤੁਸੀਂ ਜਿੰਨੇ ਇੰਨੇ ਜਜ਼ਬਾਤੀ ਹੋ, ਇਹਨਾਂ ਨੂੰ ਫਿਲਮ ਦੇ ਲਾਸਟ ਜਿਹੜਾ ਟ੍ਰੇਲਰ ਦਾ ਸੀਨ ਆ, ਉਹ 'ਚ ਬੜਾ ਕੁੱਟ- ਕੁੱਟੀ ਜਾਂਦੇ ਹੋ ਤੇ ਬੜੀ ਰੇਲ ਬਣਾਈ ਆ, ਤੇ ਹਾਂ।
ਜੀ। ਧੱਕਾ ਹਾਂ ਇੱਕ ਹਾਂ,
ਤੇ ਤੁਹਾਡੇ ਅੰਦਰ ਆਇਆ ਕਿਵੇਂ? ਮੈਨੂੰ ਐ ਲੱਗਦਾ ਹੁੰਦਾ ਵੀ ਮੈਂ ਕਦੇ ਕਦੇ ਸੋਚਦਾ ਹੁੰਦਾ ਵੀ ਜਦੋਂ ਤੁਸੀਂ ਮੁੱਕਾ ਮਾਰਦੇ ਹੋ, ਕਹਿੰਦੇ ਵੀ ਹੋਵੋਗੇ ਯਾਰ ਪੀੜ ਤਾਂ ਨਹੀਂ ਲੱਗੀ ਤੇਰੇ?
ਸੌਰੀ ਯਾਰ, ਲੱਗੀ ਤਾਂ ਨਹੀਂ ਤੇਰੇ ਹਨਾ। ਅਸਲ 'ਚ ਮੈਂ ਇਦਾਂ ਦਾ ਹੀ ਆ, ਜੇ ਮੇਰੇ ਗਲਤੀ ਨਾਲ ਹੋ ਗਿਆ ਹੋ ਜਾਵੇ ਤਾਂ ਫਿਰ ਮੈਂ ਕਹਿੰਦਾ ਸੌਰੀ, ਬਟ ਹਾਂ ਯਾਰ ਭਾਜੀ, ਉਹ ਉਹ ਤਾਂ ਸਾਡਾ ਕੰਮ ਆ, ਉਹ ਕਰਨਾ ਹੀ ਪੈਣਾ ਸੀ।
ਅੱਛਾ। ਹੂੰ
ਔਰ ਪਲੱਸ ਮੈਨੂੰ ਇੱਕ ਦੋ ਜਾਣੇ ਜਿਹੜੇ ਮੈਨੂੰ ਜ਼ਿੰਦਗੀ 'ਚ ਨਹੀਂ ਪਸੰਦ, ਉਹ ਮੈਂ ਅਹਿਮ ਨਹੀਂ ਸੀ ਦੇਖ ਰਿਹਾ ਜਾਂ ਮੈਂ ਨਾਜ਼ਿਮ ਨਹੀਂ ਸੀ ਦੇਖ ਰਿਹਾ, ਮੈਂ ਉਹਨਾਂ ਨੂੰ ਦੇਖ ਰਿਹਾ ਸੀਗਾ ਤੇਰੀ ਆ ਜਾ ਹੁਣ ਸਾਲਾ, ਜਿਨ੍ਹਾਂ ਨੇ ਇੱਕ ਦੋ ਵਾਰੀ ਧੱਕਾ ਕੀਤਾ।
ਅੱਛਾ।
ਇੱਕ ਇੱਕ ਚਲੋ ਛੱਡੋ, ਆਪਾਂ ਉਹਦਾ ਨਾਂ ਨਹੀਂ ਲੈਣਾ ਕਦੀ ਵੀ ਜ਼ਿੰਦਗੀ 'ਚ, ਉਹ ਖੁਸ਼ ਰਵੇ।
ਅੱਛਾ। ਅੱਛਾ,
ਬਟ ਉਹ ਫਿਰ ਮੈਂ ਉਹ ਇਮੇਜਿਨ ਕਰ ਲਿਆ ਸੀ ਤੇ ਈਜ਼ੀ ਹੋ ਗਿਆ ਮੇਰੇ ਲਈ।
ਕੀ ਬਾਤ ਹੈ। ਅਦਿੱਤੀ ਜੀ, ਤੁਹਾਡੇ ਲਈ, ਕਿਉਂਕਿ ਅਕਸਰ ਜਿਹੜੀਆਂ ਫਿਲਮਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਜਿਹੜਾ ਫੀਮੇਲ ਹੁੰਦੀ ਆ ਉਹਦਾ ਹੱਸਦਾ ਚਿਹਰਾ ਹੀ ਦਿਖਾਇਆ ਜਾਂਦਾ, ਜਾਂ ਫਿਰ ਉਹਨੂੰ ਥੋੜਾ ਇਧਰੋਂ ਆ ਗਈ ਫਰੇਮ ਤੇ ਇਧਰੋਂ ਦੀ ਲੰਘ ਗਈ। ਇਹਦੇ 'ਚ ਤੁਹਾਨੂੰ ਤੁਸੀਂ ਖੁਸ਼ ਹੋ, ਪੂਰੇ ਸੰਤੁਸ਼ਟ ਹੋ ਜਾਂ ਕੋਈ?
<laughs> ਹਾਂਜੀ ਹਾਂ, ਇਹ ਤੇ ਬਹੁਤ ਹੀ ਸੋਹਣਾ ਕਰੈਕਟਰ ਰੋਲ ਦਿੱਤਾ ਮੈਨੂੰ।
ਲੈ
ਮਤਲਬ ਇੱਕ ਤਾਂ ਮੇਰਾ ਮਨਪਸੰਦ ਗਾਣਾ, ਕਿੰਨੀ ਸੋਹਣੀ, ਮਤਲਬ ਕੁੜੀਆਂ ਦਾ
ਹੂੰ
ਹਾਂ,
ਖਾਬ ਹੁੰਦਾ ਉਹੋ ਜਿਹਾ ਗਾਣਾ ਕਰਨ ਨੂੰ।
ਹੂੰ
ਤੇ ਨਹੀਂ, ਇਹ ਮੈਨੂੰ ਪ੍ਰੋਪਰ ਸਕਰੀਨ ਟਾਈਮ ਮਿਲਿਆ ਪ੍ਰੋਪਰ। ਮਤਲਬ ਮੈਂ ਨਾ ਤੇਜ਼ ਤੇਜ਼ ਬੋਲਣ ਲੱਗ ਪਈ ਸੀਗੀ ਕਿਉਂਕਿ ਮੇਰਾ ਕਰੈਕਟਰ ਇੱਕ ਐਂਕਰ ਦਾ, ਨਿਊਜ਼ ਰਿਪੋਰਟਰ ਦਾ ਹੈ।
ਹੂੰ
ਤੇ ਸੱਤਿਆ ਸਰ ਸਾਡੇ ਫਿਲਮ ਦੇ ਡਾਇਰੈਕਟਰ ਦੇ is like, Aditi ਆਰਾਮ ਨਾਲ ਇਹ ਸੀਨ ਜਿੰਨਾ ਤੁਸੀਂ ਟਾਈਮ ਲੈ ਸਕਦੇ ਹੋ ਲਓ, ਕਿਉਂਕਿ ਜਿਹੜੀ ਮੇਰੀ ਲਾਸਟ ਫਿਲਮ ਸੀਗੀ ਖਾਓ ਪੀਓ ਐਸ਼ ਕਰੋ, ਉਹਦੇ ਵਿੱਚ ਇਦਾਂ ਹੀ ਹੁੰਦਾ ਸੀਗਾ, ਹਾਂਜੀ ਚੁੰਨੀ ਲਹਿਰਾਂਦੇ ਆਉਂਦੀ ਸੀਗੀ ਤੇ ਚੁੰਨੀ ਲਹਿਰਾਂਦੇ ਚਲੀ ਜਾਂਦੀ ਸੀ।
ਹੂੰ ਹੂੰ ਅੱਛਾ।
ਇਸ 'ਚ ਤਾਂ ਐਕਚੁਅਲੀ ਬਹੁਤ thanks to R director, ਜਿਨ੍ਹਾਂ ਨੇ ਸੋਚਿਆ ਕਿ ਇੱਕ ਪੂਰਾ ਗਾਣਾ ਇਹਨਾਂ ਦਾ ਆ ਔਰ
ਯਾ
ਹੂੰ
ਪਲੱਸ ਕੈਰੈਕਟਰ ਬਹੁਤ ਸਟਰੋਂਗ ਆ,
ਠੀਕ ਹੈ।
ਹਮ ਤੇ ਮੈਂ ਇੱਕ ਹੋਰ ਵੀ ਗੱਲ, ਐਕਚੁਅਲੀ ਪੰਜਾਬ 'ਚ ਇਦਾਂ ਹੀ ਹੁੰਦਾ ਕਿ ਪੰਜਾਬੀ ਸਿਨੇਮਾ 'ਚ ਨਾ ਕੁੜੀਆਂ ਨੂੰ ਨਾ ਸਿਰਫ ਇੱਕ ਟਰੋਫੀ ਫਿਗਰ ਰੱਖਦੇ ਕਿ ਹਾਂਜੀ ਖੂਬਸੂਰਤ ਹੈ, ਹੱਸੇਗੀ,
ਬੈਕਬੋਨ ਕਾਈਂਡ ਆਫ ਆ, she is my backbone in the movie. ਹੂੰ
ਹੂੰ
ਆਂਦੀ ਜਾਂਦੀ ਰਹੇਗੀ। ਪਰ ਇਸ ਫਿਲਮ ਨਾਲ ਮੈਨੂੰ ਲੱਗਦਾ ਕਿ ਕਾਫੀ ਸਾਰੀਆਂ ਚੀਜ਼ਾਂ ਚੇਂਜ ਹੋਣ ਵਾਲੀਆਂ, ਕਿ ਇੱਕ ਹਾਂਜੀ ਪ੍ਰੋਪਰ ਹੀਰੋਇਨ ਨੂੰ ਵੀ ਵਧੀਆ ਟਾਈਮ ਦਿੱਤਾ।
ਹੂੰ ਅੱਛਾ ਯੁਵਰਾਜ ਬਾਈ, ਇੱਕ ਨਾ ਹੁੰਦਾ ਆਰਟਿਸਟਾਂ ਲਈ ਵੀ ਉਹਨਾਂ ਦੀ ਜਿਹੜੀ ਲਾਈਫ ਹੁੰਦੀ ਆ ਉਹ ਬੜੀ ਟਫ ਹੁੰਦੀ ਆ, ਵੀ ਜਿਹੜਾ ਕੈਮਰੇ ਤੇ ਨੇ ਕੁਝ ਹੋਰ ਦਿਖਾਉਂਦੇ ਨੇ, ਜਿਹੜੀ ਅੰਦਰ ਲਾਈਫ ਆ।
ਜੀ ਹੂੰ ਜੀ
ਕੀ ਤੁਸੀਂ ਜਦੋਂ ਕਰ ਰਹੇ ਸੀ ਰੋਲ ਜਿਹਦੇ ਵਿੱਚ ਇੱਕ ਬੰਦਾ ਜਿਹਨੂੰ ਉਹਦਾ ਹੱਕ ਨਹੀਂ ਮਿਲ ਰਿਹਾ, ਤਾਂ ਅੰਦਰ ਆਇਆ ਤੁਹਾਡੇ ਚੀਜ਼ਾਂ ਉਹ ਵੀ ਯਾਰ ਇਦਾਂ ਹੁੰਦਾ ਜੋ?
ਹਾਂ ਹਾਂਜੀ ਵੀਰੇ, ਹੰਡਰਡ ਪਰਸੈਂਟ। ਉਹ ਸਿਰਫ ਸਿੰਗਿੰਗ 'ਚ ਨਹੀਂ, ਉਹ ਹਰ ਫੀਲਡ 'ਚ ਆ।
ਹੂੰ
ਤੁਸੀਂ ਕਿਸੇ ਵੀ ਜਾਓ, ਤੁਹਾਡੇ ਮੀਡੀਆ 'ਚ ਵੀ ਹੋਣਾ ਕਿ ਲੱਤਾਂ ਖਿੱਚਣ ਵਾਲੇ ਮਿਲਦੇ ਆ ਕਿਤੇ ਨਾ, ਇਟਸ ਇਹ ਹਿਊਮਨ ਨੇਚਰ ਹੈ।
ਹੂੰ
ਕਈ ਤਾਂ ਖੁਸ਼ ਹੁੰਦੇ ਆ, ਕਈ ਤੁਹਾਡੇ ਤੋਂ ਖਿੱਝ ਜਾਂਦੇ ਆ। ਤੇ ਹਾਂ, ਮੈਨੂੰ
Part of life.
ਹਾਂ, part of life.
it's a part of life ਭਾਜੀ, ਤੁਹਾਨੂੰ ਇਹਦੇ ਨਾਲ ਜਾਣਾ ਹੀ ਪੈਂਦਾ, ਗਿੱਝਣਾ ਪੈਂਦਾ, ਉਹ ਕੋਈ ਵੀ ਹੋਵੇ ਫੀਲਡ।
Deal ਕਰਨਾ ਪੈਂਦਾ।
ਮੈਨੂੰ ਵੀ ਕਰਨੇ ਪਏ ਦੋ ਚਾਰ ਚੀਜ਼ਾਂ ਸ਼ੁਰੂ ਸ਼ੁਰੂ ਚ, ਹੁਣ ਨਹੀਂ, ਹੁਣ ਤਾਂ ਸ਼ੁਕਰ ਆ ਬਾਬਾ ਜੀ ਦਾ।
ਹੂੰ
ਮਤਲਬ ਕੁਝ ਗਾਣੇ ਸੀਗੇ ਦੋ ਤਿੰਨ, ਉਹ ਮੈਨੂੰ ਹਜੇ ਵੀ ਲੱਗਦਾ ਕਿ ਜੇ ਉਹ ਹੁੰਦੇ ਫਿਰ ਹੋਰ ਘੈਂਟ ਹੋ ਜਾਣਾ ਸੀ ਕੰਮ। ਬਟ ਉਹ ਫਿਰ ਮੈਂ ਇਹ ਸੋਚ ਲੈਣਾ ਕਿ ਯਾਰ ਤੇਰੀ ਤਕਦੀਰ 'ਚ ਜੋ ਲਿਖਿਆ ਉਹ ਤੈਨੂੰ ਮਿਲਣਾ ਹੀ ਮਿਲਣਾ ਆ।
ਹੂੰ
ਜੇ ਤੂੰ ਡੈਸਟੀਨੀ ਤੇ ਰੱਬ ਤੇ ਬਾਬਾ ਜੀ ਤੇ ਬਲੀਵ ਕਰਦੇ ਆ ਨਾ, ਉਹ ਉਸ ਟਾਈਮ ਲਈ ਤੁਹਾਨੂੰ ਬੁਰਾ ਬਹੁਤ ਲੱਗਦਾ ਕਿ ਯਾਰ ਮੇਰੇ ਨਾਲ ਕਿਉਂ ਹੋਇਆ ਇਦਾਂ ਜਾਂ ਕਿਉਂ
ਹੂੰ ਬਿਲਕੁਲ। ਹੂੰ
ਹੂੰ।
ਉਹ, you never know, betterment ਲਈ ਹੁੰਦਾ। ਜਿੱਦਾਂ ਮੈਂ ਅੱਗੇ ਮਾਨਸੀ ਦੀ ਔਰ ਮੇਰੀ ਗੱਲ ਕਰ ਰਿਹਾ ਸੀ, ਮੇਰਾ ਇੱਕ ਰਿਲੇਸ਼ਨਸ਼ਿਪ ਸੀਗਾ, ਉਹ ਟੁੱਟਿਆ ਤੇ ਉਦੋਂ ਬੰਦਾ ਸੋਚਦਾ ਯਾਰ ਮੇਰੇ ਨਾਲ ਕਿਉਂ ਹੋਇਆ, ਬਟ ਉਹ ਨਾ ਟੁੱਟਦਾ ਮੈਨੂੰ ਸ਼ਾਇਦ ਮਾਨਸੀ ਕਦੀ ਵੀ ਨਾ ਮਿਲਦੀ, ਮੇਰਾ ਇੰਨਾ ਸੋਹਣਾ ਸਿਸਟਮ ਨਾ ਹੀ ਹੁੰਦਾ ਕਦੀ।
ਹੂੰ ਹੂੰ ਜੀ
You never ਨੋ, ਉਹ ਫਿਰ ਜੋ ਰੱਬ ਖੇਡ ਖੇਡਦਾ ਹੁੰਦਾ ਆ ਉਹ ਸਹੀ ਹੁੰਦੀ ਆ।
ਹਾਂ ਬਿਲਕੁਲ।
ਬਿਲਕੁਲ।
ਤਕਦੀਰਾਂ ਦੀ ਖੇਡ ਆ।
ਪੋਜ਼ਿਟਿਵ ਵੇ ਨਾਲ ਲੈਣਾ ਚਾਹੀਦਾ ਹਰ ਚੀਜ਼ ਨੂੰ ਔਰ ਕੰਪੀਟੀਸ਼ਨ ਨਾਲ ਲੈਣਾ ਚਾਹੀਦਾ।
ਹੂੰ
ਹਾਂ, ਇਹ, ਤੁਸੀਂ ਇੰਨੇ ਮਾਯੂਸ ਵੀ ਨਾ ਹੋ ਜਾਓ ਕਿ ਘਰੇ ਤੁਸੀਂ ਪਾਗਲ ਹੋ ਜਾਓ ਲਾਈਫ 'ਚ ਕਿ ਯਾਰ ਮੈਂ ਤਾਂ ਕੁਝ ਨਹੀਂ ਕਰ ਸਕਦਾ ਹੁਣ ਜ਼ਿੰਦਗੀ 'ਚ।
ਹੂੰ ਅੱਛਾ।
ਐ ਨਹੀਂ, ਫਾਈਟਰ ਰਹਿਣਾ ਜ਼ਿੰਦਗੀ 'ਚ ਹਮੇਸ਼ਾ। ਲਾਈਫ is a ਕੀ ਕਹਿੰਦੇ ਗੇਮ ਆ, ਇਹਨੂੰ ਤੁਸੀਂ ਖੇਡਦੇ ਰਹੋ, ਐਡਵੈਂਚਰ ਆ, ਇਹਨੂੰ
ਬਿਲਕੁਲ।
ਬਿਲਕੁਲ।
ਕਰਦੇ ਰਹੋ।
ਮਾਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਕਈ ਹਿੰਮਤ ਹਾਰ ਜਾਂਦੇ ਨੇ ਪਰ ਉਹਨਾਂ ਕੋਲੇ ਕਲਾ ਦਾ ਭੰਡਾਰਾ, ਮਿਲਦੇ ਨੇ ਇਸ ਤਰ੍ਹਾਂ ਦੇ ਲੋਕ ਜਿਹੜੇ ਤੁਹਾਨੂੰ ਬਾਅਦ ਚੋਂ ਪਤਾ ਲੱਗਦਾ ਕਿ ਇਹ ਤਾਂ ਕਲਾ ਨਾਲ ਭਰੇ ਹੋਏ ਲੋਕ ਨੇ?
ਨਹੀਂ, ਬਹੁਤ ਵਾਰ ਮਿਲੇ ਮੈਨੂੰ, ਬਹੁਤ ਮੁੰਡੇ ਹੈਗੇ ਨੇ ਬਹੁਤ ਯਾਰ। ਅੱਜ ਦਾ ਜਿਹੜਾ ਯੂਥ ਹੈ, ਇਹ ਸੋ ਟੈਲੈਂਟਡ, ਫੋਕਸ ਨੇ ਪੂਰੇ ਉਹ। ਪਰ ਕਦੇ ਕਦੇ ਕੀ ਹੁੰਦਾ ਨਾ ਕਿ ਯਾਰ ਲੋਕ ਤੁਹਾਨੂੰ ਇਦਾਂ ਦੇ ਮਿਲ ਜਾਂਦੇ ਨੇ ਕਿ ਉਹ ਤੁਹਾਨੂੰ ਇਸ ਤਰ੍ਹਾਂ ਦੀ ਪੱਟੀ ਪੜ੍ਹਾਉਂਦੇ ਨੇ ਕਿ ਯਾਰ ਤੁਹਾਨੂੰ ਆਹ ਕੰਮ ਕਰਨਾ ਪਊਗਾ ਤੇ ਤੁਸੀਂ ਇਸ ਤਰ੍ਹਾਂ ਕਰਕੇ ਤੁਸੀਂ ਅੱਗੇ ਚਲੇ ਜਾਵੋ। ਬਟ I think ਮੈਨੂੰ ਲੱਗਦਾ ਜਿੰਨਾ ਤੁਸੀਂ ਹਾਰਡ ਵਰਕ ਕਰੋਗੇ, ਆਪਣੇ ਆਪ ਤੇ ਯਕੀਨ ਰੱਖੋਗੇ, ਬਾਕੀ ਜਿਵੇਂ ਪਰਮਾਤਮਾ ਹੈਗਾ ਹੀ ਹੈ, ਰੱਬ ਹੈਗਾ ਹੀ ਹੈ ਨਾ। ਇਨਸਾਨ ਨੂੰ ਆਪਣੇ ਆਪ ਤੇ ਜੇ ਯਕੀਨ ਹੈਗਾ ਨਾ, ਮੈਨੂੰ ਲੱਗਦਾ ਦੁਨੀਆ ਦੀ ਕੋਈ ਤਾਕਤ ਨਹੀਂ ਉਹਨੂੰ ਬਣਾ ਸਕਦੀ ਹੈ।
ਹੂੰ
ਬਿਲਕੁਲ,
ਕਿਉਂਕਿ ਟੈਲੈਂਟ ਦੀ ਕਦਰ ਜਿਹਨੂੰ ਪਤਾ ਹੈ, ਉਹ ਜਿਨ੍ਹਾਂ 'ਚ ਟੈਲੈਂਟ ਹੈਗਾ ਉਹ ਕਦੇ ਨਾ ਕਦੇ ਸਾਹਮਣੇ ਆ ਜਾਊਗਾ। ਉਹ ਜੋ ਸਾਹਮਣੇ ਆਊਗਾ ਨਾ, ਉਹ ਦੁਨੀਆ ਨੂੰ ਚੀਰ ਕੇ ਆਊਗਾ, ਆਸਮਾਨ ਦਾ ਰਸਤਾ ਫਾੜ ਕੇ ਆਊਗਾ ਤੇ ਰੱਬ ਉਹਦੇ ਨਾਲ ਹੋਊਗਾ ਹਮੇਸ਼ਾ।
ਅੱਛਾ, ਆਖਰੀ ਜੇ ਸਵਾਲ ਨੇ, ਮੁਹੱਬਤ ਕਿਹੋ ਜਿਹੀ ਮੰਨਦੇ ਹੋ ਤੁਸੀਂ? ਮਤਲਬ ਜਿੱਦਾਂ ਤੁਸੀਂ ਤੁਹਾਡਾ ਲਵ ਹੈ, ਪਿਆਰ ਹੈ, ਇਹ ਤੁਹਾਡੀ ਤੁਹਾਡੇ ਲਈ ਕੀ ਹੈ?
ਬੇਇੰਤਹਾ ਪਿਆਰ ਕਰਨਾ ਤੇ ਫਿਰ ਸ਼ਰੇਆਮ ਬੇਇੰਤਹਾ ਕਰੋ, ਨਹੀਂ ਤਾਂ ਫਿਰ ਉਹ ਉਹ-
ਹਾਂ, ਪਹਿਲਾਂ ਦੋ ਪਹਿਲੇ ਕਿ ਦੋ ਸਾਲ ਦੱਸੋ ਨਾ,
ਹਾਂ ਨਹੀਂ ਨਹੀਂ
ਪਹਿਲੇ ਕਿ ਦੋ ਕੁ ਸਾਲ ਦੱਸੋ ਨਾ।
ਪਹਿਲੇ ਦੋ ਸਾਲ ਬਹੁਤ ਸੁਣ, ਨਹੀਂ ਨਹੀਂ
ਨਹੀਂ ਯਾਰ, ਸ਼ੁਰੂਆਤ ਚ ਤਾਂ ਬਹੁਤ ਹੀ ਉਹ ਚੰਗਾ ਹੁੰਦਾ।
ਹੂੰ
ਅਪਸ ਐਂਡ ਪਹਿਲੇ ਦੋ ਅੱਛਾ।
ਨਹੀਂ ਨਹੀਂ, ਪਹਿਲੇ ਦੋ ਸਾਲ ਦੱਸੋ ਨਾ, ਮੈਂ ਕਿਹਾ ਘਰਦਿਆਂ ਨੂੰ ਨਾ ਦੱਸੋ। ਜਿਵੇਂ ਦੱਸਿਆ ਨਹੀਂ ਨਾ ਭਰਾ ਨੇ ਕਿ ਪਹਿਲਾਂ ਦੋ ਸਾਲ ਘਰਦਿਆਂ ਨੂੰ,
ਅੱਛਾ ਹਾਂ, okay
ਓਕੇ।
ਉਹ ਗੱਲ ਕਹਿ ਰਿਹਾ ਯਾਰ।
okay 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 ਹਾਂ,
ਅੱਛਾ।
ਪਹਿਲੇ ਕਿ ਦੋ ਸਾਲ ਦੱਸੋ ਨਾ, ਉਸ ਤੋਂ ਬਾਅਦ ਭੰਡਾਰਾ ਕਰ ਦੋ ਫਿਰ ਖੁੱਲਾ ਵੀ ਆ ਜਾਓ ਭਾਈ, ਟਾਈਮ ਰੱਖੇ ਆ, ਆਹ ਦਿਨ ਆ ਡੇਟ ਆ ਜਾਓ ਫਿਰ।
ਬਹੁਤ ਸੋਹਣੀ ਚੀਜ਼ ਆ ਭਾਜੀ, ਜੇ ਤੁਸੀਂ ਉਹਨੂੰ ਮਹਿਸੂਸ ਕਰੋ,
ਹੂੰ
ਹੂੰ।
ਉਹਨੂੰ ਫੀਲ ਕਰੋ ਨਾ, ਉਸ ਤੋਂ ਪਿਆਰੀ ਸੈਟਿਸਫੈਕਸ਼ਨ, ਉਸ ਤੋਂ ਪਿਆਰੀ ਚੀਜ਼ ਮੈਨੂੰ ਨਹੀਂ ਲੱਗਦਾ ਦੁਨੀਆ ਤੇ ਹੈਗੀ।
ਹੂੰ
ਪਿਆਰ ਕੁਝ ਵੀ ਕਰ ਸਕਦਾ ਪਿਆਰ ਨਾਲ।
ਬਿਲਕੁਲ।
ਹੂੰ।
ਉਹ ਗ- ਲੜ ਕੇ ਉਹ ਚੀਜ਼ਾਂ ਨਹੀਂ ਹੋ ਸਕਦੀਆਂ ਜੋ ਇੱਕ ਹੱਗ ਕਰ ਦਿੰਦੀ ਨਾ। ਜਦੋਂ ਹੁਣ ਸਾਡੀ ਲੜਾਈ ਹੋ ਜਾਂਦੀ ਆ ਵਿੱਚ ਮੇਰੀ ਮਾਨਸੀ ਦੀ ਜਾਂ ਉੱਦਾਂ ਹੀ ਨਾਰਮਲ ਸਾਡੇ ਦੋਸਤਾਂ ਦੀ ਵੀ ਲੜਾਈ ਹੁੰਦੀ ਆ, ਆਪਣੇ ਫਰੈਂਡਸ ਦੀ ਵੀ ਹੋ ਜਾਂਦੀ ਆ, ਜੇ ਤੁਸੀਂ ਉਹਨੂੰ ਪਿਆਰ ਨਾਲ ਇੱਕ ਸੌਰੀ ਜਾਂ ਹੱਗ ਕਰ ਦੋ ਨਾ, ਉਹ ਖਤਮ ਹੋ ਜਾਂਦੀ ਗੱਲ।
ਉਹ ਤਾਂ ਹੁੰਦੀ ਹੈ ਯਾਰ। ਹਾਂ, ਹੁੰਦੀ ਹੈ
ਹੂੰ
ਉਹੀ ਜੇ ਈਗੋ ਤੁਸੀਂ ਗੁੱਸਾ, ਗਿਲਾ, ਈਰਸ਼, ਈਰਖਾ, ਵੈਰ ਆਪਣੇ ਦਿਲ 'ਚ ਰੱਖੋਗੇ, ਉਹ ਫਿਰ ਗੱਲ ਵਿਗੜਦੀ ਵਿਗੜਦੀ ਵਿਗੜ- ਵਿਗੜ ਜਾਂਦੀ। ਸੋ ਮੇਰੇ ਲਈ ਪਿਆਰ ਤਾਂ ਸਭ ਤੋਂ ਸਭ ਤੋਂ ਸਭ ਤੋਂ ਘੈਂਟ ਚੀਜ਼ ਆ, ਰੱਬ ਨੇ ਬਣਾਈ ਸਭ ਤੋਂ ਬੈਸਟ ਚੀਜ਼ ਜੇ ਕੋਈ ਬਣਾਈ ਰੱਬ ਨੇ, ਉਹ ਪਿਆਰ ਆ।
ਕੀ
ਮੇਰੇ ਲਈ ਪਿਆਰ Munda Rockstar ਹੈ, ਜਿਹੜੀ ਬਾਰਾਂ ਜਨਵਰੀ ਨੂੰ ਆ ਰਹੀ ਹੈ, ਤੇ ਜਿੱਦਾਂ ਦਾ ਹੁਣ ਤੁਸੀਂ ਤੱਕ ਮੈਨੂੰ ਪਿਆਰ ਦਿੰਦੇ ਆ ਰਹੇ ਹੋ, ਉਦਾਂ ਦੀ ਪਿਆਰ ਦਿੰਦੇ ਰਹੀਓ। ਤੇ ਬਾਕੀ ਦੇਖੋ ਮੇਰੀ ਆਉਣ ਵਾਲੀ ਫਿਲਮ Munda Rockstar.
ਬਾਤ ਇਹਨਾਂ ਲਈ
ਤੁਹਾਡੇ ਲਈ ਪਿਆਰ ਕੀ ਆ?
<laughs>
ਇਹਨਾਂ ਨੇ ਤੁਹਾਡੇ ਵਿੱਚ ਸ਼ਾਮਲ ਜੀ ਕਰਤੀ ਸੀ ਗੱਲ।
ਹਾਂ।
ਸੌਰੀ, ਤਾਂ ਫਿਰ ਉਹ ਕੰਪਲੀਟ ਹੋਣੀ
ਚਲੋ
ਨਹੀਂ ਨਹੀਂ
ਹਾਂ,
ਚਾਹੀਦੀ ਨਾ।
ਨਹੀਂ।
ਜੀ ਜੀ ਅਦਿਤੀ ਜੀ, ਪਲੀਜ਼।
ਕੰਪਲੀਟ ਕਰੋ। ਨਹੀਂ, ਜ਼ਰੂਰ।
ਵੈਲ, ਮੇਰੇ ਲਈ ਪਿਆਰ ਸਕੂਨ ਹੈ ਯਾਰ।
ਹਾਏ,
ਓਏ, ਸ਼ਾਇਰੀ ਹੋਈ ਮੇਰੇ ਪਰ, ਸ਼ਾਇਰੀ ਹੋਈ ਮੇਰੇ ਪਰ, ਸ਼ਾਇਰੀ
ਤੇ <laughs>
ਹਾਂ, ਅੱਜ ਮਾਈਕ ਵੀ ਉਵੇਂ ਹੀ ਲੱਗਿਆ ਜਦੋਂ ਉਹ ਚੱਲ ਨਹੀਂ।
ਹਾਂ, ਸ਼ਾਇਰੀ ਹੋਈ ਮੇਰੇ ਪਰ, ਹੋਈ ਹੋਈ।
ਯਾਰ, ਮੈਨੂੰ ਸ਼ਾਇਰੀ ਆਉਂਦੀ ਨਹੀਂ, ਪਰ ਪਿਆਰ ਸੱਚੀ ਸਕੂਨ ਹੈ।
ਹੂੰ
ਜੇ ਤੁਹਾਨੂੰ ਉੱਥੇ ਕਿਸੇ ਨਾਲ ਵੀ ਕਿਤੇ ਵੀ ਜਾ ਕੇ ਜਾਂ ਕਿਸੇ ਵੀ, ਪਿਆਰ ਹਰ ਚੀਜ਼ ਨਾਲ ਹੋ ਸਕਦਾ।
ਹਾਂ,
ਹੂੰ
ਉੱਥੇ ਜਾ ਕੇ ਜੇ ਤੁਸੀਂ ਤੁਹਾਨੂੰ ਸਕੂਨ ਨਹੀਂ ਮਹਿਸੂਸ ਹੋ ਰਿਹਾ, ਮਤਲਬ ਉਹ ਤੁਹਾਡੀ ਪਿਆਰ ਵਾਲੀ ਜਗ੍ਹਾ ਨਹੀਂ ਹੈਗੀ। ਤੁਸੀਂ ਕਿਤੇ ਹੋਰ ਜਾ ਕੇ ਆਪਣਾ ਪਿਆਰ ਲੱਭੋ।
ਚਲਿਏ ਫਿਰ ਤੋਂ।
ਪਿਆਰ ਸਿਰਫ ਆਸ਼ਕ ਮਸ਼ੂਕ ਉਹੀ
ਨਹੀਂ, ਇੱਥੇ ਵਧੀਆ ਲੱਗ ਰਿਹਾ।
ਹੂੰ ਹੂੰ
ਨਹੀਂ ਹੁੰਦਾ, ਪਿਆਰ ਮਾਂ ਪਿਓ ਨਾਲ ਵੀ ਤੁਹਾਨੂੰ ਹੋ ਸਕਦਾ,
ਹੂੰ।
ਬਿਲਕੁਲ।
ਤੁਹਾਡੇ ਭਰਾਵਾਂ ਨਾਲ ਪਿਆਰ, ਤੁਹਾਡੇ ਯਾਰਾਂ ਨਾਲ ਪਿਆਰ, ਤੁਹਾਨੂੰ ਆਪਣੇ ਆਪ ਨਾਲ ਵੀ ਪਿਆਰ ਹੋਣਾ ਚਾਹੀਦਾ ਕਿ ਆਪਣੇ ਆਪ
ਹੂੰ ਬਿਲਕੁਲ।
ਬਿਲਕੁਲ।
ਨੂੰ ਵੀ ਪਿਆਰ ਜ਼ਰੂਰ ਕਰੋ। ਸਪੈਸ਼ਲੀ ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਡਰੱਗਸ ਕਰਦੇ ਆ ਜਾਂ ਉਹ ਕਰਦੇ ਆ, ਬ- ਹਾਲਾਂਕਿ ਮੈਂ ਮੁੱਦਾ ਕਿਤੇ ਹੋਰ ਪਾਸੇ ਲੈ ਕੇ ਜਾ ਰਿਹਾ, ਬਟ ਇੱਕ ਤਾਂ ਮੇਰੇ ਦਿਮਾਗ 'ਚ ਆਈ ਕਿ ਯਾਰ ਸਭ ਤੋਂ ਜ਼ਿਆਦਾ ਆਪਣੇ ਆਪ ਨੂੰ ਪਿਆਰ ਕਰੋ,
ਯਾ,
ਹੂੰ
ਬਿਲਕੁਲ।
ਕਿਉਂਕਿ ਇੱਕ ਲਾਈਫ ਮਿਲਦੀ ਆ। ਇਹ ਸੁਣੀਆਂ ਸੁਣਾਈਆਂ ਗੱਲਾਂ, ਸਵਰਗ ਨਰਕ, ਇਸ ਤੋਂ ਬਾਅਦ ਇਹ ਹੁੰਦਾ, ਇਸ ਤੋਂ ਬਾਅਦ ਕਿਹਨੇ ਦੇਖਿਆ? You you don't know anything. ਜੋ ਜੀਣਾ ਇੱਥੇ ਹੀ ਜੀਣਾ, ਜੋ ਤੁਹਾਨੂੰ ਸਭ ਕੁਝ ਭੁਗਤਣਾ ਕਰਨਾ ਇੱਥੇ ਹੀ ਆ। ਸੋ ਪਲੀਜ਼ ਲਵ ਯੋਰਸੈਲਫ, ਨਸ਼ੇ ਨੁਸ਼ੇ ਨਾ ਕਰਿਆ ਕਰੋ,
ਯਾ।
ਹੂੰ
ਕਿਉਂਕਿ ਬਹੁਤ ਕੰਮ ਖਰਾਬ ਹੋ ਜਾਂਦਾ ਨਸ਼ਿਆਂ ਨਾਲ। ਸੋ ਮੇਰੀ ਇੱਕੋ ਹੀ ਰਿਕੁਐਸਟ ਆ, ਲਵ ਯੋਰਸੈਲਫ।
ਹੂੰ ਇੱਕ ਨਾ ਜਿਹੜਾ ਮੇਰੇ ਮਨ ਦੇ ਵਿੱਚ ਮੈਨੂੰ ਆਇਆ ਵੀ ਉਹ ਵੀ ਸਵਾਲ ਬਹੁਤ ਸਾਰੇ ਲੋਕਾਂ ਲਈ ਕੰਮ ਦਾ ਹੋਣਾ ਕਿ ਜਿੱਦਾਂ ਤੁਹਾਡੇ ਫਾਦਰ ਸਾਹਿਬ ਨੇ ਜਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਉਹਨਾਂ ਦਾ ਸੀਗਾ ਸਟਰਗਲ ਕਰਿਆ ਜਾਂ ਉਹਨਾਂ ਦੀ ਜਿਹੜਾ ਅੰਦਾਜ਼ ਸੀ, ਉਹ ਕਦੇ ਫਿਰ ਉਹ ਜਿਹੜੇ ਕਿੱਸੇ ਨੇ, ਕੋਈ ਇੱਕ ਅੱਧਾ ਕਿੱਸਾ ਜੇ ਕੋਈ ਦੱਸਣਾ ਚਾਹੋ ਵੀ ਉਹਨਾਂ ਨੇ ਕੋਈ ਸੁਣਾਇਆ ਹੋਵੇ ਕਿ ਆਹ ਵੀ ਜ਼ਿੰਦਗੀ ਦੇ ਵਿੱਚ ਮੇਰੇ ਨਾਲ ਹੋਇਆ।
ਹੂੰ ਉਹਨਾਂ ਨੇ ਦੱਸਿਆ ਤਾਂ ਬਹੁਤ ਕੁਛ ਆ, ਬਟ ਉਹ ਮੈਨੂੰ ਹਮੇਸ਼ਾ ਕਹਿੰਦੇ ਕਿ ਨਾ ਕਰਿਆ ਕਰੋ ਗੱਲਾਂ ਪਬਲਿਕਲੀ, ਉਹ ਚੰਗਾ ਨਹੀਂ ਲੱਗਦਾ। ਲੋਕੀ ਕਹਿੰਦੇ ਖਰੇ ਐਵੇਂ ਹੀ ਉਹ ਉਹ ਕਾਰਡ ਖੇਡਦਾ, ਇਮੋਸ਼ਨਲ ਕਾਰਡ ਜਾਂ ਉਹ।
ਅੱਛਾ, ਹਾਂ, that's true.
ਹਾਲਾਂਕਿ ਮੈਂ ਔਰ ਭਾਜੀ ਮੈਂ ਇੰਟਰਵਿਊਜ਼ ਬਹੁਤ ਘੱਟ ਕਰਦਾ, ਮੇਰੀ ਨੇਚਰ ਆ, ਤੁਸੀਂ ਦੇਖਿਆ ਹੋਣਾ।
ਬਿਲਕੁਲ। ਹਾਂ।
ਅਹ ਮੈਂ ਇਹਨਾਂ ਚੀਜ਼ਾਂ ਤੋਂ ਡਰਦਾ, ਇੰਟਰਵਿਊਜ਼ ਹੀ ਨਹੀਂ ਕਰਦਾ। ਇਹ ਤਾਂ ਫਿਲਮ ਕਰਕੇ ਆਪਾਂ ਕਰਦੇ ਆ, ਔਰ
ਹੂੰ
ਹੂੰ।
ਮੋਸਟਲੀ ਮੈਂ ਅਵੋਇਡ ਕਰ ਕਿਉਂ ਅਵੋਇਡ ਕਿਉਂ ਕਰਦਾ? ਕਿਉਂਕਿ ਲੋਕ ਕਿਤੇ ਦੀ ਗੱਲ ਕਿਤੇ ਹੋਰ ਹੀ ਲੈ ਜਾਂਦੇ ਆ। ਹੁਣ ਆ ਪਿੱਛੇ ਜੇ ਮੈਂ ਅਮ, ਗੁੜੀਆ ਫਿਲਮ ਆ ਰਹੀ ਸੀ, ਉਹਦੀ ਇੰਟਰਵਿਊ ਕਰ ਰਿਹਾ ਸੀ, ਉਸ 'ਚ ਵੀ ਕੋਈ ਆਪਣੀ ਕੋਈ ਇਮੋਸ਼ਨਲ ਗੱਲ ਸ਼ੇਅਰ ਕੀਤੀ ਉਹ ਫਾਦਰ ਸਾਹਿਬ ਦੀ, ਥੱਲੇ ਕਮੈਂਟ ਆ ਰਿਹਾ, ਦੇਖਿਆ ਇਮੋਸ਼ਨਲ ਕਾਰਡ ਖੇਡਣ ਲੱਗ ਪਿਆ, ਹੁਣ ਇਹੀ ਇਮੋਸ਼ਨਲ ਕਾਰਡ ਬਚਿਆ ਸੀਗਾ।
ਹੂੰ
ਤਾਂ ਕਰਕੇ ਮੈਂ ਘੱਟ ਹੀ ਨਹੀਂ ਸ਼ੇਅਰ ਕਰਦਾ। ਸੋ ਇਹ ਵੀ ਨਹੀਂ, ਮੈਂ ਡੈਡੀ ਜੀ ਵਾਲ ਵਾਲੀ ਤਾਂ ਬਿਲਕੁਲ ਨਹੀਂ ਕੋਈ ਮੈਂ ਹਜੇ ਚਾਹੁੰਦਾ ਸ਼ੇਅਰ, you never ਨੋ ਕਿੱਥੇ।
ਹੂੰ ਹਾਂ, ਵੈਸੇ we social media ਨੇ ਇੱਕ ਬਦਲ ਜੇ ਦਿੱਤਾ, ਪਹਿਲਾਂ ਵਧੀਆ ਹੁੰਦਾ ਸੀ, ਕੋਈ ਹੁੰਦਾ ਨਹੀਂ ਸੀ।
ਹਾਂ, ਸਾਡਾ ਜਦੋਂ ਅ, ਅਸੀਂ ਨਵੇਂ ਨਵੇਂ ਆਏ ਸੀ, ਦੋ ਹਜ਼ਾਰ ਗਿਆਰਾਂ ਦੀ ਗੱਲ ਕਰਦਾ ਮੈਂ, ਸੋਸ਼ਲ ਮੀਡੀਆ ਉਦੋਂ ਵੀ ਸੀਗਾ, ਬਟ ਉਦੋਂ ਜੇ ਕੋਈ ਸਾਨੂੰ ਕੁਝ ਕਹਿੰਦਾ ਵੀ ਸੀ ਨਾ, ਉਹ ਪਿਆਰ ਨਾਲ ਕਹਿੰਦਾ, ਬਾਈ ਜੀ ਯਾਰ ਮਜ਼ਾ ਨਹੀਂ ਆਇਆ, ਉਹ ਬਾਈ ਜੀ ਕਹਿੰਦਾ ਸੀਗਾ, ਜਾਂ ਵੀਰੇ ਮਜ਼ਾ ਨਹੀਂ ਆਇਆ ਯਾਰ, ਇਦਾਂ ਨਾ ਕਰਿਆ ਕਰ।
ਹੂੰ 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 ਹੂੰ
ਵੱਧ ਤੋਂ ਵੱਧ।
ਹੂੰ
ਹੁਣ ਤਾਂ ਭਾਜੀ ਸਿੱਧਾ ਪਹਿਲਾਂ ਤਾਂ ਗਾਲ ਕੱਢਦੇ ਆ ਕਮੈਂਟ, ਤੁਹਾਨੂੰ ਪਤਾ।
ਹੂੰ
ਔਰ ਜੇ ਤੁਹਾਡੀ ਫੈਮਿਲੀ, ਸਾਡੀਆਂ ਵੀ ਫੈਮਿਲੀਜ਼ ਆ ਯਾਰ, ਉਹ ਵੀ
ਹੂੰ
ਸਹੀ ਗੱਲ ਹੈ।
ਦੇਖਦੇ ਆ, ਸਾਡੀ ਮਾਂ ਭੈਣ ਨੇ ਵੀ ਦੇਖਣਾ ਉਹ ਕਮੈਂਟ, ਹਨਾ।
ਹੂੰ ਹੂੰ
ਜੇ ਤੁਹਾਨੂੰ ਸਾਡੀ ਕਿਸੇ ਗੱਲ ਦਾ ਬੁਰਾ ਲੱਗ ਸਕਦਾ, ਉਹ ਵੀ ਜਾਣੇ ਅਣਜਾਣੇ ਚ ਅਸੀਂ ਕੀਤੀ ਹੋਵੇ, ਤੁਸੀਂ ਤਾਂ ਡਾਇਰੈਕਟ ਸਾਨੂੰ ਗਾਲਾਂ ਕੱਢ ਰਹੇ ਆ,
ਹੂੰ
ਹੂੰ।
ਤੁਹਾਨੂੰ ਕੌਣ ਕਵੇ?
ਨਾਲੇ ਜਿਨ੍ਹਾਂ ਨੂੰ ਕੱਢਦੇ ਆ, ਉਹਨਾਂ ਨੇ ਕਿੰਨੀ ਸੇਵਾ ਕਰੀ ਹੈ ਕਿਸੇ ਨੂੰ ਵੀ, ਕੋਈ ਵੀ ਪਰਸਨ ਆ ਜਿਹੜਾ।
ਹਾਂ ਹਾਂ, ਗੱਲ ਸੇਵਾ ਤਾਂ ਦੂਜੇ ਪਾਸੇ ਆ, ਕੰਮ ਮਿਹਨਤ ਉਹ ਸਾਰਾ ਦੂਜੇ ਪਾਸੇ ਆ, ਸਾਡੀਆਂ ਫੈਮਿਲੀਜ਼ ਵੀ ਆ ਭਾਜੀ, ਸਭ ਤੋਂ ਜ਼ਰੂਰੀ ਇਹ ਆ,
ਹੂੰ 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 ਪਰਿਵਾਰ ਨੇ।
ਬਿਲਕੁਲ।
ਪਰਿਵਾਰ ਸਾਡਾ ਵੀ ਦੇਖਦਾ। ਸੋ
ਹੂੰ
ਹਾਂ।
ਮੇਰੀ ਇੱਕੋ ਹੀ ਰਿਕੁਐਸਟ ਆ, ਹਾਲਾਂਕਿ ਟੱਚਵੁੱਡ ਸ਼ੁਕਰ ਆ ਰੱਬ ਦਾ, ਸਾਨੂੰ ਮੈਨੂੰ ਤਾਂ ਮੈਂ ਦੇਖਦਾ ਕਮੈਂ ਤੁਹਾਨੂੰ ਪਤਾ ਪਿੱਛੇ ਜਿਹੇ ਕਮੈਂਟ ਹੀ ਮੈਂ ਦੇਖਣੀ ਬੰਦ ਕਰਦੇ, ਹੁਣ ਮਾੜਾ ਜਿਹਾ ਫਿਰ ਸ਼ੁਰੂ ਹੋਇਆ ਤੇ ਪੋਜ਼ਿਟਿਵ ਹੀ ਹੁੰਦੇ ਆ, thank you positive ਕਰਦੇ ਹੋ, ਬਟ ਮੈਂ ਬਾਕੀਆਂ ਲਈ ਵੀ ਕਹਿੰਦਾ, ਬਾਕੀ ਵੀ ਆਰਟਿਸਟ
ਹੂੰ
ਹੂੰ।
ਇਨਸਾਨ ਨੇ, ਉਹ ਵੀ ਬੰਦੇ ਨੇ, ਜੇ ਉਹਨਾਂ ਤੋਂ ਕੋਈ ਗਲਤੀ ਹੁੰਦੀ ਜਾਂ ਕੁਝ ਹੁੰਦਾ, ਤੁਸੀਂ ਇੱਕ ਤਰੀਕਾ ਹੁੰਦਾ ਕਹਿਣ ਦਾ, ਉਹ ਕਰਦਿਆ ਕਰੋ, ਬਟ ਪਲੀਜ਼ ਗਾਲਾਂ ਗੂਲਾਂ ਇਹ ਉਹ ਨਾ ਕਰਿਆ ਕਰੋ।
ਹੂੰ ਹੂੰ
ਯਾ,
ਚਲੋ, ਧੰਨਵਾਦ ਜੀ ਤੁਹਾਡਾ।
Thank you.
ਸ਼ੁਕਰੀਆ।
ਸੋ ਬਾਰਾਂ ਤਰੀਕ ਨੂੰ ਫਿਲਮ ਆ ਰਹੀ ਹੈ, ਜਰੂਰ ਜਾਓ ਮੁੰਡਾ ਰੌਕਸਟਾਰ ਤੇ ਪਾ ਦਿਓ ਸਿਨੇਮਿਆਂ ਦੇ ਵਿੱਚ ਧਮਾਲਾਂ। ਸਤਿ ਸ਼੍ਰੀ ਅਕਾਲ।
ਚੱਕ ਦੇ ਫਟੇ।